दे सकते हैं।
ਐਨੂੰ ਘੁਮਾ ਦਿਓ।
तो उसके बाद अ, कहने लगे, चल दो लाख ले ले। मैं बोले, सर, अगर मैं पाँच मेरे को पाँच लाख दे देगा तो मैं यहीं पर मतलब कि पर्चा नहीं कराऊंगी। मैं ये बात बोली, मतलब कि पाँच लाख दे देगा, मैं यहाँ पर्चा नहीं कराऊंगी। सर ने कहने लगे कि पाँच लाख कितनों देना, उसमें तो गरीब है, तेरे को दो लाख तो दे रहे हैं, दो लाख ले ले। मैंने सर तो मेरे को बुलाया, कहता कि जब तेरे को कह रही हूँ मैं कि मतलब रेप नहीं हुआ है, रेप नहीं हुआ, तो मानती नहीं है, लड़का को माँ दे रही है दो लाख रुपए, तो तू लड़का को माँ दे रही है दो लाख रुपए, तो तू दो लाख रुपए दे दे, ले ले, तो ये फैसला कि यहीं पर मतलब वो कर दे। मैंने बोला कि सर, मैं पैसा बिकाऊ नहीं है, मैं मेरे को पैसे नहीं चाहिए, मेरे को इंसाफ चाहिए। तो कह रहे कि दो लाख ले ले, मतलब बहुत प्रयास किया उसने। तो मेरे को इतना पता था कि उसकी माँ कितना औकात हैगी, जो हमें पैसे हमारे मुंह मांगे दे सकते हैं। तो उसके बाद अ, कहने लगे, चल दो लाख ले ले। मैं बोले, सर, अगर मैं पाँच मेरे को पाँच लाख दे देगा तो मैं यहीं पर मतलब कि पर्चा नहीं कराऊंगी। मैं ये बात बोली, मतलब कि पाँच लाख दे देगा मैं।
ਠੀਕ ਹੈ ਸਰ।
ਕੀ ਨਾਮ ਜੀ ਤੁਹਾਡਾ?
ਨੀਲਮ ਕੁਮਾਰੀ।
ਤੇ ਇਹ ਕੀ ਮਸਲਾ ਹੈ ਜਿਹੜਾ ਤੁਹਾਡੇ ਪਤੀ ਤੇ ਇਲਜ਼ਾਮ ਲੱਗੇ ਨੇ ਔਰ ਇੱਕ ਆਡੀਓ ਵਾਇਰਲ ਹੋ ਰਹੀ ਹੈ?
ਹਾਂਜੀ ਭਾਜੀ, ਇਦਾਂ ਦਾ ਤਾਂ ਕੋਈ ਕੁਛ ਹੈ ਨਹੀਂ ਸੀਗਾ ਤੇ ਇਹਨਾਂ ਨੇ ਕੀਤਾ, ਕਾਮਰੇਡ ਤੇ ਜਿਹੜਾ ਰਾਮ ਜੀ ਆ, ਇਹਨਾਂ ਨੇ ਬੋਲਿਆ ਜੋ ਕੁਛ ਬੋਲਿਆ ਵਾ। ਪ੍ਰਵਾਸੀ ਸੀਗੀ, ਉਹਦੀ ਦਰਖਾਸਤ ਆਈ ਸੀਗੀ, ਆਪਣੀ ਦਰਖਾਸਤ ਲੈ ਕੇ ਉਹ ਆਈ ਸੀਗੀ ਤੇ ਉਹਨੇ ਪਹਿਲਾਂ ਤਾਂ ਪਰਚਾ ਕਹਿੰਦੀ ਸੀ ਮੁੰਡੇ ਕਿਸੇ ਦੇ ਕਰਨ ਨੂੰ, ਉਹ ਨਹੀਂ ਇਹਨਾਂ ਨੇ ਕੀਤਾ। ਕਹਿੰਦੇ ਵੀ ਤੂੰ ਕਿਸੇ ਦੀ ਆਪਣਾ ਅਮ, ਬੱਚੇ ਦੀ ਜਾਨ ਜਿਹੜੀ ਇਦਾਂ ਨਹੀਂ, ਮੈਂ ਕਿਸੇ ਦੇ ਪਰਚਾ ਨਹੀਂ ਕਰ ਸਕਦਾ, ਗਲਤ ਪਰਚਾ। ਤੇ ਕਹਿੰਦੀ ਮੈਨੂੰ ਫਿਰ ਪੈਸੇ ਦਵਾਏ ਜਾਣ, ਤੇ ਉਹ ਇਹਨਾਂ ਨੇ ਫਿਰ ਕਿਹਾ, ਕਹਿੰਦੇ ਪੈਸੇ ਵੀ ਮੈਂ ਦੇ ਲਾ, ਦੋ ਲੱਖ ਦਿੰਦੇ ਆ। ਇਹ ਕਹਿੰਦੀ ਨਹੀਂ, ਦੋ ਲੱਖ ਨਹੀਂ ਮੈਂ ਲੈਣਾ, ਮੈਨੂੰ ਜਾਂ ਪੰਜ ਲੱਖ ਦਿਓ ਤੇ ਮੈਂ ਕੇਸ ਰਫਾ ਦਫਾ ਕਰ ਦੂੰਗੀ, ਨਹੀਂ ਤੇ ਮੁੰਡਾ ਪਲਾਟ ਮੇਰੇ ਨਾਂ ਕਰ ਦੇਵੇ, ਇਹ, ਇਹ ਕਿਸੇ ਬੰਨੇ ਲੱਗ ਜਾਵੇ ਕਿਸੇ ਵੀ ਤਰ੍ਹਾਂ ਤੇ ਫਿਰ ਮੈਂ।
ਇਹਨਾਂ ਗੱਲਾਂ ਦਾ ਕੋਈ ਸਬੂਤ ਹੈਗਾ?
ਜਿਹੜਾ ਪੰਜ ਪੰਜ ਲੱਖ ਦੀ ਅਹ ਜਿਹੜੀ ਪੰਜ ਲੱਖ ਦੀ ਡਿਮਾਂਡ ਕੀਤੀ ਆ, ਆਪਣੇ ਕੋਲ ਉਹਦਾ ਕੋਈ ਪ੍ਰੂਫ ਹੈਗਾ ਵਾ?
ਹਾਂਜੀ।
ਹਾਂਜੀ ਹੈ, ਉਹਦਾ ਐਵੀਡੈਂਸ ਹੈਗਾ ਆਪਣੇ ਕੋਲ ਵੀਡੀਓ ਰਿਕਾਰਡਿੰਗ ਦੇ ਵਿੱਚ।
ਅੱਛਾ, ਅੱਛਾ, ਵੀਡੀਓ ਹੈਗੀ ਤੁਹਾਡੇ ਕੋਲ?
ਜੀ ਹੈਗੀ ਹੈ ਜੀ।
ਠੀਕ ਠੀਕ।
ਠੀਕ ਹੈ, ਮੈਂ ਤੁਹਾਨੂੰ ਹੁਣ ਦਿਖਾ ਵੀ ਦਿੰਦਾ ਜੇ ਤੁਸੀਂ ਕਹਿੰਦੇ ਹੋ ਤੇ।
ਹਾਂ ਹਾਂ, ਵੀਡੀਓ ਤੁਸੀਂ ਦਿਖਾਈ ਦਿਓ ਥੋੜ੍ਹੀ ਜਿਹੀ।
ਹੂੰ। ਆਹ ਦੇਖੋ ਜੀ।
मेरे को पैसे नहीं चाहिए, मेरे को इंसाफ चाहिए।
ਮਾਈਕ ਤੇ ਲਾ ਕੇ ਕਰੋ।
तो कह रहे कि दो लाख ले ले, मतलब बहुत प्रयास किया उसने। तो मेरे को इतना पता था कि उसकी माँ कितना औकात है, जो हमें पैसे हमारे मुंह मांगे दे सकते हैं। तो उसके बाद कहने चल दो लाख दे। मैं कहा सर अगर मैं पाँच मेरे को पाँच लाख दे देगा तो मैं यहीं पर मतलब कि पर्चा नहीं कराऊंगा, मैं ये बात बोली।
ਹੂੰ। ਹਾਂ, ਚਲੋ, ਹਾਂ, ਲੱਗ ਗਿਆ ਪਤਾ ਜੀ, ਪੰਜ ਲੱਖ ਦੀ ਡਿਮਾਂਡ ਹੋਈ ਹੈ ਇੱਧਰੋਂ।
ਇਹਨਾਂ ਨੇ ਪੰਜ ਲੱਖ ਮੰਗਿਆ ਸੀ ਜੀ, ਤੇ ਅ, ਮੇਰੇ ਫਾਦਰ ਸਾਹਿਬ ਨੇ ਜਿੱਦਾਂ ਅ, ਮੁੰਡੇ ਵਾਲਿਆਂ ਨੇ ਦੱਸਿਆ ਕਿ ਸਾਡੀ ਇੰਨੀ ਹੈ ਨਹੀਂ ਹੈ, ਹੈਸੀਅਤ ਹੈ ਨਹੀਂ ਗੀ ਕਿ ਅਸੀਂ ਮਤਲਬ ਪੰਜ ਲੱਖ ਦੇਈਏ, ਤੇ ਉਹ ਦੋ ਲੱਖ ਤੱਕ ਦਿੰਦੇ ਸੀਗੇ।
ਹੂੰ
ਦੋ ਤੋਂ ਬਾਅਦ ਉਹ ਢਾਈ ਤੇ ਆ ਗਏ। ਬਟ ਇਹ ਇਹਨਾਂ ਨੂੰ ਇਹਨਾਂ ਦੇ ਜਿਹੜੇ ਸਾਬਕਾ ਸਰਪੰਚ ਨੇ ਹੰਸਰਾਜ ਜੀ, ਇਹ ਉਹਨਾਂ ਨੇ ਕਿਹਾ ਸੀਗਾ ਕਿ ਤਿੰਨ ਮਰਲੇ ਦਾ ਪਲਾਟ ਤੇ ਮਤਲਬ ਨਾਲ ਪੰਜ ਲੱਖ ਰੁਪਈਆ ਕੈਸ਼ ਕਿ ਮਤਲਬ ਤੁਸੀਂ ਦੇ ਦਿਓ, ਤੇ ਚਾਰ ਸਾਲ ਵਿੱਚ ਗੈਪ ਪਾ ਲੈਂਦੇ ਹਾਂ।
ਹੂੰ
ਮੁ- ਕੁੜੀ ਦੀ ਉਮਰ ਚੌਦਾਂ ਸਾਲ ਤੇ ਮੁੰਡੇ ਦੀ ਉਮਰ ਅਠਾਰਾਂ ਸਾਲ ਆ, ਕਿ ਮਤਲਬ ਜਦੋਂ ਚਾਰ ਉਹ ਪੂਰੀ ਉਮਰ ਦੀ ਹੋ ਜਾਊਗੀ, ਮਤਲਬ ਫਿਰ ਉਹ ਇਹਨਾਂ ਦਾ ਕੋਈ ਅ, ਬਿਹਾਰ ਵੱਲ ਜਾਂ ਯੂਪੀ ਵੱਲ ਗਾਉਣਾ ਹੁੰਦਾ ਹੈ ਕੁਛ, ਕਿ ਫਿਰ ਉਸ ਟਾਈਮ ਤੇ ਇਹ ਵਿਆਹ ਕਰਕੇ ਉੱਧਰ ਚੱਲ ਜੂਗੇ।
ਹੂੰ ਹੂੰ ਹੂੰ। ਠੀਕ।
ਬਟ ਇਹ ਇੱਕ ਮਹੀਨਾ ਇਹ ਪ- ਬਾਹਰੋਂ ਬਾਹਰ ਆਪ ਹੀ ਟਾਲਮ ਟੋਲ ਕਰਦੇ ਰਹੇ ਮੇਰੇ। ਹਾਂਜੀ, ਜੀ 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 ਜੀ।
ਆ ਜਿਵੇਂ ਤੁਸੀਂ ਮਹਿਲਾ ਕਮਿਸ਼ਨ ਵੀ ਗਏ ਹੋ ਤੁਸੀਂ ਉੱਥੇ ਬੁਲਾਇਆ ਤੇ ਉੱਥੇ ਆ ਵੀਡੀਓ ਤੁਸੀਂ ਦਿਖਾਈ?
ਸਰ, ਮਹਿਲਾ ਕਮਿਸ਼ਨ 'ਚ ਮੇਰੇ ਫਾਦਰ ਸਾਹਿਬ ਨੂੰ ਅਸੀਂ ਇਕੱਲਿਆਂ ਨੂੰ ਅੰਦਰ ਨਾ ਜਾਣ ਦਿੱਤਾ। ਅਸੀਂ ਇੱਕ ਬਕਾਇਦਾ ਪੈਨ ਡਰਾਈਵ ਦੇ ਵਿੱਚ ਆਪਣੇ ਵੱਲੋਂ ਇਹ ਸਾਰਾ ਕੁਝ ਫਿਰ ਅ, ਸੀ- ਅਸੀਂ ਆਪਣੇ ਵੱਲੋਂ ਸਾਰੀ ਰਿਕਾਰਡਿੰਗ ਵਗੈਰਾ ਜੋ ਵੀ ਐਵੀਡੈਂਸ ਸੀਗੇ, ਅਸੀਂ ਆਪਣੇ ਵੱਲੋਂ ਇੱਕ ਪੈਨ ਡਰਾਈਵ ਦੇ ਵਿੱਚ ਉਹਨਾਂ ਨੂੰ ਸਬਮਿਟ ਕਰਵਾ ਦਿੱਤੇ ਉੱਥੇ।
ਕਿਉਂਕਿ ਆ ਵੀਡੀਓ ਵੀ ਇੱਕ ਬਹੁਤ ਵੱਡਾ ਪ੍ਰੂਫ ਸੀ ਤੁਹਾਡੇ ਵਾਸਤੇ।
ਜੀ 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 ਇਹ ਇਕੱਲੀ ਇਹ ਵੀਡੀਓ ਨਹੀਂ ਸਰ, ਜਦੋਂ ਸਾਨੂੰ ਥ੍ਰੈਟ ਆਈ ਨਾ ਪਹਿਲਾਂ, ਜਦੋਂ ਸਾਨੂੰ ਜਿਹੜੀ ਥ੍ਰੈਟ ਆਈਆਂ, ਉਹ ਸਾਡੇ ਕੋਈ ਪਹਿਲਾਂ ਡੈਡੀ ਦਾ ਇੰਟਰਵਿਊ ਹੋਇਆ ਸੀਗਾ, ਉਹਨਾਂ ਨੇ ਉਹਦੇ ਵਿੱਚ ਬਕਾਇਦਾ ਪਾਕਿਸਤਾਨ ਦੇ ਨੰਬਰ ਸ਼ੇਅਰ ਕੀਤੇ ਤੇ ਬਕਾਇਦਾ ਉਹਨਾਂ ਨੂੰ ਦੱਸਿਆ ਵੀ ਉਸ ਟਾਈਮ ਦੇ ਵਿੱਚ ਵੀ ਕਿ ਸਾਨੂੰ ਇੱਦਾਂ ਥ੍ਰੈਟ ਆ ਰਹੇ ਆ।
ਹੂੰ
ਮਾਈਕ ਲਾ ਲਓ ਯਾਰ।
ਹਾਂਜੀ।
ਹਾਂਜੀ।
ਇਹਨਾਂ ਨੇ ਆਪਣਾ ਜਦੋਂ ਸਾਨੂੰ ਅ, ਇਸ ਗੱਲ ਦਾ ਪਤਾ ਲੱਗਾ ਨਾ, ਅਸੀਂ ਆਪਣੇ ਵੱਲੋਂ ਐਵੀਡੈਂਸ ਤੁਹਾਨੂੰ ਜਿਹੜਾ ਦੱਸਿਆ, ਉਹਦੇ ਵਿੱਚ ਪੈਨ ਡਰਾਈਵ ਦੇ ਵਿੱਚ ਅਸੀਂ ਸਾਰਾ ਸਮਾਨ ਆਪਣੇ ਵੱਲੋਂ ਐਵੀਡੈਂਸ ਪਾਇਆ ਕਿ ਜਿਹੜੇ ਸਾਨੂੰ ਥ੍ਰੈਟ ਆਏ ਜਾਂ ਜਿਹੜੇ ਸਾਨੂੰ ਇਹ ਕੁੜੀ ਦਾ ਬਿਆਨ ਸੀਗਾ, ਉਹ ਵੀ ਚਲੋ ਅ, ਸਾਰੇ ਪੱਤਰਕਾਰ ਤਾਂ ਇੱਕੋ ਜਿਹੇ ਨਹੀਂ ਹੁੰਦੇ।
ਹੂੰ
ਜਿਨ੍ਹਾਂ ਨੇ ਡੈਡੀ ਦੇ ਖਿਲਾਫ ਬੋਲਿਆ, ਜਿਨ੍ਹਾਂ ਨੇ ਮਤਲਬ ਚਲੋ ਆਪਾਂ ਉਹਨਾਂ ਨੂੰ ਵੀ ਗਲਤ ਨਹੀਂ ਕਹਿੰਦੇ ਹੈਗੇ, ਪਰ ਕੁਝ ਵੀਰ ਚੰਗੇ ਸੀਗੇ ਜਿਨ੍ਹਾਂ ਨੇ ਐਵੀਡੈਂਸ ਇੱਦਾਂ ਦਾ ਸਾਨੂੰ ਲਿਆ ਕੇ ਦਿੱਤਾ। ਜਿਹੜੀ ਆ ਵੀਡੀਓ ਰਿਕਾਰਡਿੰਗ ਸੀਗੀ, ਬਕਾਇਦਾ ਆਪਣੇ ਆਪ ਕੁੜੀ ਮੰਨਦੀ ਇਹਦੇ ਵਿੱਚ ਪਈ ਕਿ ਅਸੀਂ ਇੱਦਾਂ ਬਾਹਰੋਂ ਬਾਹਰ ਸਾਡਾ ਉਹਨਾਂ ਨਾਲ ਕਈ ਰਾਜੀਨਾਮਾ ਚੱਲਣ ਡਿਆ ਸੀ, ਕੰਪਰੋਮਾਈਜ਼ ਚੱਲ ਰਿਹਾ ਸੀਗਾ ਤੇ ਅਸੀਂ ਉਹ ਆਪ ਹੀ ਟਾਲਮ ਟੋਲ ਕਰਦੇ ਪਏ ਸੀ।
ਕੰਪਰੋਮਾਈਜ਼ ਦੀ ਗੱਲਬਾਤ ਹੋਈ ਹੈ।
ਇਹ ਸਰ ਤੇਈ ਤੇਈ ਦਸ ਪੱਚੀ ਦੀ ਗੱਲ ਹੈ ਜੀ, ਜਦੋਂ ਪਹਿਲੀ ਤੇਈ ਅੱਠ, ਸੌਰੀ, ਤੇਈ ਅੱਠ ਪੱਚੀ ਦੀ ਗੱਲ ਹੈ ਜੀ, ਜਦੋਂ ਪਹਿਲੀ ਵਾਰੀ ਉਹ ਰਾਤੀ ਆਏ ਉੱਥੇ ਥਾਣੇ ਦੇ ਵਿੱਚ, ਅਗਸਤ ਦਾ ਮਹੀਨਾ ਜੀ, ਤੇ ਉਦੋਂ ਆ ਕੇ ਉਹਨਾਂ ਨੇ ਆਪਣੇ ਵੱਲੋਂ ਐਲੀਗੇਸ਼ਨ ਲਗਾਏ ਉਸ ਮੁੰਡੇ ਦੇ ਉੱਤੇ ਕਿ ਮਤਲਬ ਅਹ, ਇਹਨੇ ਕੁੜੀ ਨਾਲ ਰੇਪ ਕੀਤਾ।
ਅਗਸਤ ਦਾ ਮਹੀਨਾ ਨਾ। ਹੂੰ।
ਹਾਲੇ ਕਿ ਬਕਾਇਦਾ ਉਹਨਾਂ ਨੇ ਆਪ ਉੱਥੇ, ਜੇ ਤੁਸੀਂ ਥਾਣੇ ਦੀ ਸੀਸੀਟੀਵੀ ਫੁਟੇਜ ਕਢਵਾਓਗੇ ਨਾ, ਉਹਦੇ ਵਿੱਚ ਉਹਨਾਂ ਨੇ ਬਕਾਇਦਾ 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 ਇਸ ਚੀਜ਼ ਦਾ ਬਿਆਨ ਦਿੱਤਾ ਹੋਇਆ ਆ ਕਿ ਉਹ ਮੁੰਡਾ ਸਾਡੇ ਘਰੇ ਨਾਰਮਲ ਆਂਦਾ ਜਾਂਦਾ ਸੀ, ਆਂਦਾ ਜਾਂਦਾ ਸੀ। ਇਹਨਾਂ ਨੂੰ ਪਤਾ ਵੀ ਸੀਗਾ ਕਿ ਉਸ ਮੁੰਡੇ ਦਾ ਇਹਨਾਂ ਕੁੜੀ ਨਾਲ ਰਿਲੇਸ਼ਨ ਹੈ।
ਅੱਛਾ, ਇਹ ਜਿਹੜੇ ਥਾਣੇ ਲੱਗਿਆ ਕੈਮਰੇ ਲੱਗਿਆ, ਉਹ ਇਹ ਫੁਟੇਜ ਮਿਲ ਸਕਦੀ ਉੱਥੋਂ?
ਜੀ ਸਰ, ਅਸੀਂ ਤੇ ਆਪਣੇ ਵੱਲੋਂ ਸਰ ਇਹੀ ਰਿਕੁਐਸਟ ਵੀ ਕੀਤੀ ਹੈ। ਅਸੀਂ ਮਹਿਲਾ ਕਮਿਸ਼ਨ ਅੱਗੇ ਜਦੋਂ ਫਾਲਸਾ ਪੇਸ਼ ਹੋਏ ਸੀਗੇ, ਅਸੀਂ ਆਪਣੇ ਕਿਸੇ ਵੀ ਆਪਣੇ ਦਫ਼ਤਰ 'ਚ ਕੋਈ ਮੰਨ ਲਓ ਕੋਈ ਆਪਣੇ ਪ੍ਰਸ਼ਾਸਨ ਦੇ ਅੱਗੇ ਵੀ ਪੇਸ਼ ਹੁੰਦੇ, ਅਸੀਂ ਤੇ ਆਪਣੇ ਵੱਲੋਂ ਇਹੀ ਰਿਕੁਐਸਟ ਕੀਤੀ ਹੋਈ ਹੈ ਕਿ ਤੁਸੀਂ ਉਹ ਸੀਸੀਟੀਵੀ ਫੁਟੇਜ ਕਢਾਓ।
ਨਹੀਂ, ਉਹ ਕੋਰਟ ਦਾ ਰਾਈਟ ਆ, ਉਹ ਤੇ ਉਹ ਤੇ ਨਿਕਲਣੀ ਨਿਕਲਣੀ ਹੈ।
ਹਾਂਜੀ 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 ਉਹ ਤੇ ਹਾਈ ਕੋਰਟ ਦੀ ਸੁਪਰਵਿਜ਼ਨ ਦੇ ਅੰਦਰ ਹੁੰਦੇ ਉਹ ਸਾਰੇ ਕੈਮਰੇ।
ਹਾਂ, ਨਿਕਲਣੀ। ਹੂੰ
ਉਹਨਾਂ ਦੀ ਤੇ ਪ੍ਰੋਪਰ ਤੁਸੀਂ ਆਪਣੀ ਸੀਸੀਟੀਵੀ ਫੁਟੇਜ ਕਢਾਓਗੇ, ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਣਾ ਕਿ ਉਹ ਉਹਦੇ ਵਿੱਚ ਅਸਲੀਅਤ ਕੀ ਹੈ ਤੇ ਝੂਠ ਕੀ ਬੋਲ ਰਹੀ ਆ ਉਹ।
ਜਦੋਂ ਜਦੋਂ ਕਹਿ ਰਹੀ ਹੈ ਕਿ ਮੈਨੂੰ ਥਾਣੇ ਦੇ ਐਸਐਚਓ ਜਿਹੜੇ ਮੁੱਖ ਦਫ਼ਤਰ ਹੁੰਦਾ, ਉਹਦੇ ਵਿੱਚ ਮੈਨੂੰ ਇਹ ਚੀਜ਼ਾਂ ਕਹੀਆਂ ਗਈਆਂ, ਉਸ ਚੀਜ਼ ਦੀ ਤੁਸੀਂ ਫੁਟੇਜ ਕਢਾਓ। ਜੇ ਜੇ ਸਾਡੇ ਵੱਲੋਂ ਕੋਈ ਗਲਤੀ ਹੈ, ਜੇ ਮੰਨ ਲਓ ਮੇਰੇ ਫਾਦਰ ਸਾਹਿਬ ਦੀ ਗਲਤੀ ਤਾਂ ਵੀ ਉਹਦੇ ਚ ਆ ਜਾਣੀ ਨਾ। ਅਸੀਂ ਤਾਂ ਉਹੀ ਅਪਰੋਚ ਕਰ ਰਹੇ ਕਿ ਤੁਸੀਂ ਉਹ ਕਢਵਾਓ। ਜੇ ਸਾਡੀ ਗਲਤੀ ਹੈ, ਤੁਸੀਂ ਸਾਨੂੰ ਇੱਧਰ ਸਜ਼ਾ ਦੇ ਦਿਓ, ਜੇ ਉਹਨਾਂ ਦੀ ਗਲਤੀ ਤੇ ਫਿਰ ਉਹਨਾਂ ਵਾਸਤੇ ਹੋ। ਪਰ ਉਹ ਸਾਡੀ ਕੋਈ ਕਿਸੇ ਤਰੀਕੇ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਮਹਿਲਾ ਕਮਿਸ਼ਨ ਦੇ ਬਾਹਰ ਖੜੇ ਸੀ ਸਰ, ਜਦੋਂ ਸਾਨੂੰ ਮੇਰੇ ਫਾਦਰ ਸਾਹਿਬ ਨੂੰ ਥ੍ਰੈਟ ਆਇਆ। ਉਹ ਵੀਡੀਓ ਮੈਂ ਖੁਦ ਬਣਾਈ ਹੈ। ਮੈਂ ਉਹਨਾਂ ਨੂੰ ਚੱਕ ਨਹੀਂ ਦੇਣ ਡਿਆ ਸੀ ਪਹਿਲਾਂ ਫੋਨ। ਜਦੋਂ ਕਹਿੰਦੇ ਕਹਿੰਦੇ ਇਹ ਫੇਰ ਉਸੇ ਨੰਬਰ ਤੋਂ ਆ ਰਹੀ ਹੈ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਚੱਕੋ, ਤੁਸੀਂ ਆਪਾਂ ਕੁਝ ਗਲਤ ਨਹੀਂ ਕਹਿਣਾ, ਸੁਣੋ ਉਹ ਕੀ ਕਹਿੰਦੇ ਨੇ। ਪਰ ਬਕਾਇਦਾ ਉਹਨੂੰ ਤੁਹਾਡੇ ਅਹ ਤੁਹਾਡੇ ਕੋਲ ਮੇਰੇ ਕੋਲ ਰਿਕਾਰਡਿੰਗ ਹੈਗੀ, ਜੇ ਤੁਸੀਂ ਕਹਿੰਦੇ ਮੈਂ ਰਿਕਾਰਡਿੰਗ ਵੀ ਤੁਹਾਨੂੰ ਮੈਂ ਦੇ ਦੂੰਗਾ ਬਕਾਇਦਾ।
ਕੀ ਕਿਹਾ ਉਹਨਾਂ ਥ੍ਰੈਟ ਵਿੱਚ, ਕੀ ਕਿਹਾ ਸੀ?
ਉਹਨੇ ਬਕਾਇਦਾ ਦੱਸਿਆ ਕਿ ਮੇਰਾ ਨਾਮ ਸ਼ਹਿਜ਼ਾਦ ਭੱਟੀ ਹੈ, ਕਿ ਮੈਂ ਪਾਕਿਸਤਾਨ ਤੋਂ ਹਾਂ, ਤੈਨੂੰ ਤੈਨੂੰ ਮੇਰੇ ਬਾਰੇ ਪਤਾ ਨਹੀਂ ਹੈ, ਤੂੰ ਕੌਣ ਹੈ ਆਪਣਾ, ਮੈਂ ਕੌਣ, ਮੈਂ ਕੀ ਕਰ ਸਕਦਾ।
ਹੂੰ।
ਪਹਿਲਾਂ ਵੀ ਸਰ ਉਹਨਾਂ ਨੇ ਬੰਬ ਬਲਾਸਟ ਕਰਵਾਏ ਹੋਏ ਆ ਸਾਡੇ ਜਲੰਧਰ ਵਿੱਚ, ਤੁਸੀਂ ਜਾਣਦੇ ਹੋਣੇ ਆ।
ਆ ਜਲੰਧਰ ਹੋਏ ਸੀ।
ਮਤਲਬ ਤੁਸੀਂ ਆਪ ਸੋਚੋ ਸਰ, ਸਿੱਧੀ ਸਿੱਧੀ ਪਰਿਵਾਰ ਨੂੰ ਧਮਕੀ। ਅੱਜ ਦਸ ਤੋਂ ਬਾਰਾਂ ਦਿਨ ਹੋ ਗਏ ਸਰ, ਸਕੂਲ ਸਾਡੇ ਬੱਚੇ ਸਕੂਲ ਨਹੀਂ ਗਏ ਹਜੇ ਤੱਕ, ਸਿਰਫ ਇਸੇ ਚੀਜ਼ ਕਰਕੇ। ਪਰ ਕੋਈ ਸੁਣਵਾਈ ਨਹੀਂ, ਕੋਈ ਕੁਛ ਨਹੀਂ।
ਨਹੀਂ, ਉਹਨੇ ਕਿਹਾ ਉਹਦਾ ਜੈਲ ਦਾ ਤੇ ਰਾਮ ਜੀ ਦਾ
ਆ ਤੁਹਾਡੇ ਫਾਦਰ ਸਾਹਿਬ ਖੁਦ ਪ੍ਰਸ਼ਾਸਨ ਦੇ ਵਿੱਚ ਰਹੇ
ਹਾਂਜੀ
ਨਾਂ ਲਿਆ ਉਹਨੇ,
ਆ, ਠੀਕ ਆ, ਪ੍ਰਸ਼ਾਸਨ ਤੁਹਾਡੀ ਆਵਾਜ਼ ਨਹੀਂ ਸੁਣ ਰਿਹਾ ਇਸ ਟਾਈਮ?
ਸਰ, ਬਕਾਇਦਾ ਵੀਡੀਓ ਦੇ ਵਿੱਚ ਉਹਨੇ ਬੰਦਿਆਂ ਨੇ ਨਾਮ ਲਏ ਆ।
ਹੂੰ
ਹੁਣ ਉਹ ਪਰਮਾਤਮਾ ਨੇ ਮੂੰਹ ਚੋਂ ਕਢਵਾਤਾ ਜਾਂ ਕੀ ਹੋਇਆ, ਉਹਨੇ ਬਕਾਇਦਾ ਨਾਮ ਲੈ ਕੇ ਇਹ ਦੋ ਬੰਦੇ ਆ ਕਿ ਜਿਨ੍ਹਾਂ ਨੂੰ ਤੇ ਮੇਰੇ ਖਿਲਾਫ ਤੂੰ ਬ- ਬਿਆਨਬਾਜ਼ੀ ਕਰਦਾ,
ਹੂੰ
ਰਾਮ ਜੀ ਤੇ ਜੈ ਜਰਨੈਲ ਜਰਨੈਲ
ਜ- ਰਾਮ ਜੀ ਤੇ ਕਰਨੈਲ ਜਰਨੈਲ ਫਿਲੌਰ ਦੇ ਜਿਹੜੇ ਹੈਗੇ ਨੇ, ਬਕਾਇਦਾ ਉਹਨਾਂ ਦੇ ਨਾਮ ਲਏ ਆ ਸਰ ਉਹਦੇ ਵਿੱਚ।
ਉਹ ਮੇਰੇ ਯਾਰ ਹੈਗੇ।
ਤੇ ਫਿਰ ਵੀ ਸਾਡੀ ਕੋਈ ਸੁਣਵਾਈ ਨਹੀਂ। ਅਸੀਂ ਥਾਂ ਥਾਂ ਤੇ ਧੱਕੇ ਖਾਣ ਡੇ ਕਿ ਸਰ ਸਾਡੀ ਵੀ ਕੋਈ, ਚਲੋ ਮੈਂ ਮੰਨ ਗਿਆ ਜੋ ਇਹ ਕਹਿ- ਕਹਿੰਦੇ ਪਏ ਨਾ ਕਿ ਮੇਰੇ ਫਾਦਰ ਤੇ ਐਲੀਗੇਸ਼ਨ ਲਗਾਉਂਦੇ ਪਏ ਨੇ ਨਾ ਕਿ ਮਤਲਬ ਇਹ ਇਹਨਾਂ ਨੇ ਕੁਝ ਗਲਤ ਹੋਊਗਾ ਜਾਂ ਕਿੱਦਾਂ, ਉਹ ਸਾਰੀਆਂ ਵੀਡੀਓਜ਼ ਉਹਨਾਂ ਨੇ ਮੈਨੀਪੂਲੇਟ ਕਰਕੇ ਬਣਾਈਆਂ। ਪਰ ਆਪਾਂ ਇੱਕ ਇਹਨਾਂ ਦੀ ਗੱਲ ਸੁਣ ਕੇ ਇੱਕ ਵਾਰੀ ਮੰਨ ਵੀ ਲੈਂਦੇ ਆ ਕਿ ਉਹ ਸੱਚਾਈ ਹੈ, ਉਹ ਸੱਚਾਈ ਹੈ ਕਿ ਚਲੋ ਮੇਰੇ ਫਾਦਰ ਨੇ ਤਾਂ ਕੀਤਾ ਹੋਊਗਾ। ਪਰ ਸਰ ਇੰਨਾ ਵੱਡਾ ਰਾਈਟ ਤੇ ਇਹਨਾਂ ਦੇ ਕੋਲ ਵੀ ਨਹੀਂ ਹੈਗਾ ਕਿ ਇਹ ਪਾਕਿਸਤਾਨ ਏਜੰਸੀਆਂ ਨਾਲ ਇਦਾਂ ਦੇ ਤਾਲੁਕਾਤ ਹੋਣ ਕਿ ਉੱਥੋਂ ਸਿੱਧੇ ਧਮਕੀਆਂ ਦੇਵਣ ਮੇਰੇ ਫਾਦਰ ਨੂੰ।
ਨਾਲ ਕਰੋੜ ਰੁਪਈਆ ਕੱਢਿਆ,
ਇਹਨੇ ਤੇ ਇਹਨਾਂ ਨੂੰ ਕੋਈ ਨਹੀਂ ਨਾ ਸਰ ਹੈਗੀ, ਇਹਨਾਂ ਉੱਤੇ ਕੋਈ ਕਾਰਵਾਈ ਨਹੀਂ ਸਰ। ਇਹ ਹੁਣ ਸਰ ਇਸ ਟਾਈਮ ਇਦਾਂ ਹੈ ਕਿ ਜੀ ਉਹਨਾਂ ਨੂੰ ਪਤਾ ਹੈ ਕਿ ਹਾਂ ਪ੍ਰਸ਼ਾ- ਪ੍ਰਸ਼ਾਸਨ ਦੇ ਵਿੱਚ ਸੀਗੇ ਮੇਰੇ ਫਾਦਰ ਖੁਦ, ਤੇ ਅੱਜ ਉਹਨਾਂ ਨੂੰ ਪੈਂਤੀ ਛੱਤੀ ਸਾਲ ਹੋ ਗਏ ਸਰ ਜੌਬ ਕਰਦਿਆਂ ਨੂੰ।
ਅਠੱਤੀ ਸਾਲ,
ਸੱਤਰ ਤੋਂ ਵੱਧ ਸਰ ਉਹਨਾਂ ਕੋਲ ਸਰਟੀਫਿਕੇਟ ਆ ਜਿਹੜੇ ਉਹਨਾਂ ਨੇ ਮਹਿਕਮੇ ਵਾਸਤੇ ਜਾਂ ਆਪਣੇ ਪਬਲਿਕ ਸਰਵਿਸ ਜਿਹੜੀ ਆਪਣੀ ਸਰਵਿਸ ਕਰਦੇ ਨੇ, ਉਹਦੇ ਵਿੱਚ ਚੋਰ ਜਾਂ ਆਪਣੇ ਕੋਈ ਗੈਂਗਾਂ, ਜਿੱਦਾਂ ਦੀਆਂ ਵੀ ਗੈਂਗਾਂ ਹੈਗੀਆਂ ਆ, ਉਹ ਸਾਰੇ ਫੜ ਫੜ ਕੇ ਉਹਨਾਂ ਨੂੰ ਗਵਰਨਮੈਂਟ ਵੱਲੋਂ ਹੀ ਮਿਲੇ ਆ। ਪਰ ਅੱਜ ਸਰ ਸੱਤਰ ਦੇ ਸੱਤਰ ਸਰਟੀਫਿਕੇਟ ਕਿਸੇ ਵੀ ਕੰਮ ਦੇ ਨਹੀਂ ਹੈਗੇ ਉਹ, ਕਿਉਂਕਿ ਸਾਡੀ ਇੱਕ ਰੁਪਏ ਦੀ ਸੁਣਵਾਈ ਨਹੀਂ ਹੈ।
ਤੁਹਾਡੇ ਪਿਤਾ ਨੂੰ ਤੁਹਾਡੇ ਪਿਤਾ ਨੂੰ ਟਾਰਗੇਟ ਕਿਉਂ ਬਣਾਇਆ ਜਾ ਰਿਹਾ?
ਸਰ ਇਦਾਂ ਹੈ ਜੀ, ਇਹ ਇਹ ਚਾਰ ਪੰਜ ਬਲੈਕਮੇਲਰ ਨੇ, ਇਹ ਚਾਰ ਪੰਜ ਬਲੈਕਮੇਲਰ ਨੇ,
ਕਰੋੜ ਰੁਪਈਆ ਮੰਗਿਆ।
ਹੂੰ।
ਹਰ ਇੱਕ ਦਾ ਵੱਖਰਾ ਵੱਖਰਾ ਹੈ। ਹੁਣ ਮੇਰੇ ਫਾਦਰ ਸਾਹਿਬ ਦੀ ਕਿਤੇ ਇੱਕ ਜਗ੍ਹਾ ਪੋਸਟਿੰਗ ਨਹੀਂ ਸੀ ਸਰ, ਸ਼ਹਿਰ ਦੇ ਵਿੱਚ ਕੋਈ ਐਸਾ ਥਾਣਾ ਨਹੀਂ ਸੀ ਜਿੱਥੇ ਉਹ ਪੋਸਟਡ ਨਹੀਂ ਰਹੇ ਨੇ, ਤੇ ਹਰ ਸ਼- ਹਰ ਥਾਣੇ ਦੇ ਵਿੱਚ ਇਹਨਾਂ ਦਾ ਵੀ ਪਰਚਾ ਬਰਾਬਰ ਨਾਲ।
ਹੂੰ। ਹੂੰ।
ਤੁਸੀਂ ਕਿਸੇ ਵੀ ਥਾਣੇ ਤੋਂ ਜਾ ਕੇ ਮੇਰੇ ਇਹ ਮੇਰੇ ਫਾਦਰ ਨੂੰ ਅੱਜ ਲਾਈਵ ਹੋ ਕੇ ਇੰਨਾ ਕੁ ਬੁਰਾ ਭਲਾ ਆਪਣੇ ਜਿਹੜੇ ਕੀਮਤੀ ਭਗਤ ਨੇ ਜਾਂ ਕੋਈ ਆਪਣੇ ਮਾਲ ਇੰਨਾ ਕੁ ਬੁਰਾ ਭਲਾ ਬੋਲ ਰਹੇ ਨੇ, ਦੁਸ਼ਟ ਆਤਮਾ ਜਾਂ ਫਲਾਣਾ। ਸਰ ਇਹਨਾਂ ਦੇ ਆਪਣੇ ਖਿਲਾਫ ਤੁਸੀਂ ਕਿਸੇ ਵੀ ਥਾਣੇ 'ਚ ਜਾ ਕੇ ਦੇਖੋ, ਪਰਚਾ ਮਿਲੇਗਾ ਤੁਹਾਨੂੰ ਸਰ।
ਇਹਨਾਂ ਦੀ ਆਪਣੀ
ਕੌਣ ਨੇ ਇਹ? ਇਹਨਾਂ ਦੀ ਕ- ਪਛਾਣ ਕੀ ਹੈ, ਕੌਣ ਨੇ?
ਸਰ ਕੋਈ ਪਛਾਣ ਨਹੀਂ ਹੈ ਸਰ, ਕੋਈ ਪਛਾਣ ਨਹੀਂ ਸਰ ਇਹਨਾਂ ਦੀ। ਇਹ ਇੱਕ ਸਿਰਫ ਪਾਰਟੀ, ਇਹ ਜਿਹੜੇ ਕੀਮਤੀ ਭਗਤ ਜੀ ਹੈ ਨਾ, ਇਹ ਇੱਕ ਆਪਣੇ ਗਊਸ਼ਾਲਾ ਦੇ ਚੇਅਰਮੈਨ ਸੀਗੇ ਸਾਬਕਾ।
ਕੀਮਤੀ ਭਗਤ ਗਊਸ਼ਾਲਾ ਦਾ ਚੇਅਰਮੈਨ।
ਉੱਥੋਂ ਵੀ ਸਰ ਇਹਨਾਂ ਦਾ ਕੋਈ ਘੁਟਾਲਾ ਹੋਇਆ, ਇਹਨਾਂ ਨੇ ਕੋਈ ਆਪਣੇ ਉੱਥੋਂ ਕੋਈ ਪੈਸੇ ਪੂਸਿਆਂ ਦੀ ਹੇਰਫੇਰ ਕੀਤੀ, ਇਹਨਾਂ ਨੂੰ ਉੱਥੋਂ ਵੀ ਬਰਖਾਸਤ ਕਰ ਦਿੱਤਾ ਹੈਗਾ। ਉਸ ਤੋਂ ਇਲਾਵਾ ਇਹ ਹੁਣ ਆਮ ਆਦਮੀ ਪਾਰਟੀ ਦੇ ਇੱਕ ਵਰਕਰ ਨੇ, ਨਾਰਮਲ ਵਰਕਰ। ਪਰ ਮੈਂ ਖੁਦ ਹੈਰਾਨ ਹਾਂ, ਇੱਕ ਨਾਰਮਲ ਵਰਕਰ ਦੀ ਇੰਨੀ ਕੁ ਪਾਵਰ ਹੋ ਸਕਦੀ ਹੈ। ਸਰ, ਸੱਤ ਨੰਬਰ ਥਾਣੇ ਦੇ ਵਿੱਚ ਮੇਰੇ ਫਾਦਰ ਐਸਐਚਓ ਪੋਸਟਡ ਸੀਗੇ। ਉੱਥੇ ਇੱਕ ਨਾਰਮਲ ਮਾਮਲਾ ਆਇਆ, ਇੱਕ ਚੋਰੀ ਦਾ ਮਾਮਲਾ ਆਇਆ ਕਿਸੇ ਦੇ ਘਰ ਦੇ ਵਿੱਚ, ਕਿਸੇ ਦੇ ਘਰ ਦੇ ਵਿੱਚ ਇਹਨਾਂ ਦਾ ਭਤੀਜਾ, ਸਗਾ ਭਤੀਜਾ, ਕਿਸੇ ਦੇ ਘਰ ਦੇ ਵਿੱਚ ਕਾਰਪੈਂਟਰੀ ਦਾ ਕੰਮ ਕਰ ਰਿਹਾ ਸੀ ਸਰ।
ਚੋਰੀ ਦਾ ਇਹਦੇ ਭਤੀਜੇ ਦਾ
ਉਹਦੇ ਵਿੱਚ ਉਹਨਾਂ ਨੇ ਕੀ ਕਹਿੰਦੇ ਨੂੰ ਇਹਨਾਂ ਨੂੰ ਚਾਬੀਆਂ ਫੜਾਈਆਂ ਹੋਈਆਂ ਸੀਗੀਆਂ, ਸੱਠ ਹਜ਼ਾਰ ਰੁਪਇਆ ਕੈਸ਼ ਸਰ, ਛੇ ਸੋਨੇ ਦੀਆਂ ਚੂੜੀਆਂ ਇਹਨੇ ਚੱਕ ਲਈਆਂ ਸਰ ਉੱਥੋਂ, ਇਹਨਾਂ ਦੇ ਭਤੀਜੇ ਨੇ।
ਸੱਠ ਹਜ਼ਾਰ ਸੋਨੇ ਦੀਆਂ ਚੂੜੀਆਂ, ਸੋਨੇ
ਉਹ ਦਰਖਾਸਤ ਬਾਏ ਨੇਮ ਮੇਰੇ ਫਾਦਰ ਕੋਲ ਆਈ। ਮੇਰੇ ਫਾਦਰ ਨੇ ਬਾਏ ਨੇਮ ਜਦੋਂ ਦਰਖਾਸਤ ਆਈ ਹੈ ਸਰ, ਇਹ ਕੋਈ ਅਨਨੋਨ ਪਰਸਨ ਤਾਂ ਹੈ ਨਹੀਂ, ਬਾਏ ਨੇਮ ਆਈ। ਉਹਨਾਂ ਨੇ ਸਿਰਫ ਇਹਨੂੰ ਪੁੱਛਗਿੱਛ ਲਈ ਇਹਦੇ ਭਤੀਜੇ ਨੂੰ ਸੱਦਿਆ।
ਇਹਨੇ ਪੁੱਛ ਗਿੱਛ ਵੀ ਨਹੀਂ ਕਰਨੀ।
ਇਹ ਥਾਣੇ ਵਿੱਚ ਆਏ ਨੇ, ਇਹਨਾਂ ਨੇ ਬਦਤਮੀਜ਼ੀ ਕੀਤੀ ਮੇਰੇ ਫਾਦਰ ਨਾਲ। ਉੱਤੋਂ ਉਹਨਾਂ ਨੂੰ ਕਿਹਾ, ਕਹਿੰਦੇ ਪੰਦਰਾਂ ਮਿੰਟ ਵਿੱਚ ਤੁਹਾਡਾ ਟਰਾਂਸਫਰ। ਸਰ, ਪੰਦਰਾਂ ਮਿੰਟ 'ਚ ਮੇਰੇ ਫਾਦਰ ਦਾ ਉਹਨਾਂ ਪੰਦਰਾਂ ਮਿੰਟ ਵਿੱਚ ਮੇਰੇ ਫਾਦਰ ਦਾ ਟਰਾਂਸਫਰ ਹੋ ਗਿਆ ਸਰ।
ਨਿਊਜ਼ ਹੈਗੀ ਆ।
ਉਹ ਵੀ ਨਿਊਜ਼ ਵਾਇਰਲ ਇੰਨੀ ਕੁ ਹੋਈ ਸਰ, ਪਰ ਕਿਸੇ ਨੇ ਨਹੀਂ ਸੁਣਵਾਈ ਕੀਤੀ ਉਸ ਚੀਜ਼ ਦੇ ਉੱਤੇ ਵੀ ਕਿ ਇੱਕ ਇੱਕ ਨਾਰਮਲ ਵਰਕਰ, ਇਹ ਕੋਈ ਆਪਣੇ ਪਾਵਰ 'ਚ ਵੀ ਇੰਨੀ ਹੈ ਨਹੀਂ ਜੇ ਕਿ ਮਤਲਬ ਇੰਨੀ ਕਿੱਦਾਂ ਹੋ ਸਕਦੀ।
ਹੂੰ।
ਕੌਣ ਸਪੋਰਟ ਇਹਨਾਂ ਦੀ ਕੌਣ ਕਰ ਰਿਹਾ ਹੈਗਾ?
ਹਾਈ ਕੋਰਟ ਤੋਂ ਵੀ ਤਿੰਨ ਮਹੀਨੇ ਦਾ ਟਾਈਮ ਮਿਲਿਆ ਸੀਗਾ ਉਹਨਾਂ ਨੂੰ, ਉਹ ਵੀ ਦੱਸਿਆ।
ਸਰ ਬੜੇ ਬੰਦੇ ਨੇ ਸਰ, ਹੁਣ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਕਿਉਂਕਿ ਜਿੱਦਾਂ ਦੇ ਲੀਡਰ ਉਹ ਇਹਨਾਂ ਦੇ ਨੇ, ਉਹ ਸਾਡੇ ਵੀ ਨੇ। ਪਰ ਉਹਨਾਂ ਨੂੰ ਚਾਹੀਦਾ ਇਹ ਸੀਗਾ ਕਿ ਕਮ ਸੇ ਕਮ ਸਾਡੀ ਵੀ ਸੁਣਨਾ, ਅਸੀਂ ਵੀ ਨਾਰਮਲ ਪਬਲਿਕ ਹਾਂ। ਜੇ ਫਾਦਰ ਪਬਲਿਕ ਸਰਵੈਂਟ ਆ, ਅਸੀਂ ਤਾਂ ਨਾਰਮਲ ਪਬਲਿਕ ਸਿਵਲੀਅਨਸ ਵਿੱਚ ਆਉਂਦੇ ਹਾਂ, ਸਾਡੀ ਵੀ ਤਾਂ ਕੋਈ ਸੁਣਵਾਈ ਹੋਣੀ ਚਾਹੀਦੀ, ਪਰ ਕੋਈ ਸੁਣਵਾਈ ਨਹੀਂ।
ਉਹ ਵੀ ਪਤਾ ਨਹੀਂ ਮਹਿਲਾ ਕਮਿਸ਼ਨ ਨੇ ਜਿਹਨੇ ਬੁਲਾਇਆ, ਉਹਨੇ ਵੀ ਕੋਈ ਤਿੰਨ
ਤਿੰਨ ਮਹੀਨੇ ਦਾ ਟਾਈਮ ਦਿੱਤਾ ਉਹਨਾਂ,
ਮਹਿਲਾ ਕਮਿਸ਼ਨ ਦੇ ਵਿੱਚ ਪੇਸ਼ ਹੋਏ ਜਦੋਂ ਫਾਦਰ ਮੇਰੇ, ਉਦੋਂ ਵੀ ਉਹਨਾਂ ਦੇ ਉੱਤੇ ਮਤਲਬ ਉਹਨਾਂ ਨੇ ਕੋਈ ਵੀ ਫਾਦਰ ਦੀ ਗੱਲ ਨਹੀਂ ਸੁਣੀ।
ਮਹੀਨੇ ਦਾ
ਈਵਨ ਉੱਥੇ ਰਿਕਾਰਡਿੰਗ ਹੁੰਦੀ ਆ, ਉਹਦੇ 'ਚ ਮੇਰੇ ਫਾਦਰ ਨੂੰ ਉਹ ਦਬਕੇ ਮਾਰ ਰਹੇ ਨੇ ਸਿਰਫ ਇੱਕ ਕੁੜੀ ਦਾ ਬਿਆਨ ਸੁਣ ਕੇ ਕਿ ਸਿਰਫ ਕੁੜੀ ਹੀ ਸੱਚੀ ਹੈ।
ਉਹਨਾਂ
ਮੇਰੇ ਫਾਦਰ ਨੂੰ ਦਬਕੇ ਮਾਰ ਰਹੇ ਨੇ। ਉੱਤੋਂ ਹੁਣ ਉਹ ਹਾਲੇ ਤੱਕ ਕੋਈ ਵੀ ਕੋਈ ਕਿਸੇ ਤਰੀਕੇ ਦਾ ਵੀ ਕੋਈ ਐਵੀਡੈਂਸ ਨਹੀਂ ਆਇਆ ਇੱਦਾਂ ਦਾ ਕਿ ਜਿੱਥੇ ਉਹ ਬਿਲਕੁਲ ਪ੍ਰੋਪਰ ਆਪਣੇ ਦੋਸ਼ੀ ਸਾਬਿਤ ਹੋ ਜਾਣ, ਤੇ
ਨੇ ਤਿੰਨ ਮਹੀਨੇ
ਉਹਨਾਂ ਨੇ ਟਾਈਮ
ਉਹ
ਦਾ ਟਾਈਮ
ਦਿੱਤਾ,
ਵਾਇਰਲ ਕਰ ਦਿੱਤੀ ਸਰ ਉਹਨਾਂ ਨੇ।
ਤਿੰਨ ਮਹੀਨੇ ਦਾ ਟਾਈਮ ਦਿੱਤਾ,
ਤਿੰਨ ਮਹੀਨਿਆਂ ਦਾ ਟਾਈਮ ਦਿੱਤਾ ਉਹਨਾਂ ਨੇ।
ਟਾਈਮ ਦਿੱਤਾ ਸੀਗਾ, ਪਰ ਪ੍ਰੈਸ਼ਰ ਇਹਨਾਂ ਦੀ ਮੌਕੇ ਦੀ ਸਰਕਾਰ ਦਾ ਪ੍ਰੈਸ਼ਰ ਇਹਨਾਂ ਦਾ ਇੰਨਾ ਸੀਗਾ ਨਾ ਸਰ ਕਿ ਅਗਲੇ ਦਿਨ ਸਰ ਮੇਰੇ ਫਾਦਰ ਉੱਤੇ ਪਰਚਾ ਕਰਵਾਤਾ ਇਹਨਾਂ ਨੇ।
ਅਗਲੇ ਦਿਨ ਹੀ ਪਰਚਾ ਹੋ ਗਿਆ।
ਹੁਣ ਇਹ ਪਬਲਿਕਲੀ ਪ੍ਰੈਸ ਕਾਨਫਰੰਸਾਂ ਕਰ ਕਰਕੇ ਮੇਰੇ ਫਾਦਰ ਦੀ ਇਮੇਜ ਇਹਨਾਂ ਨੇ ਇੰਨੀ ਕੁ ਡਾਊਨ ਕਰ ਦਿੱਤੀ ਨਾ ਸਰ ਕਿ ਮਤਲਬ ਪੁੱਛੋਗੇ ਨਾ ਕਿ ਹੁਣ ਅਸੀਂ ਵੀ ਘਰੋਂ ਬਾਹਰ ਨਿਕਲੇ ਸੌ ਵਾਰੀ ਸੋਚੀਦੇ ਆ ਕਿ ਮਤਲਬ ਐਡਾ ਕੀ ਉਹਨਾਂ ਨੇ ਗੁਨਾਹ ਕਰ ਦਿੱਤਾ ਸੀਗਾ। ਤੁਸੀਂ ਸਰ ਕੱਲੇ ਕੱਲੇ ਬੰਦੇ ਦੀ ਤੁਸੀਂ ਮੇਰੇ ਕੋਲ ਸਟੋਰੀ ਲਓ, ਕੱਲੇ ਕੱਲੇ ਬੰਦੇ ਦਾ ਵੱਖਰੀ ਵੱਖਰੀ ਥਾਂ ਦੇ ਉੱਤੇ ਮੇਰੇ ਫਾਦਰ ਦੇ ਨਾਲ ਕੋਈ ਨਾ ਕੋਈ ਮਤਲਬ ਆਪਣੇ ਕੋਈ ਨਾ ਕੋਈ।
ਜਿਹੜੀ ਆਡੀਓ ਆ, ਆਡੀਓ ਦੇ ਵਿੱਚ ਤੁਹਾਡੇ ਪਿਤਾ ਜੀ ਕਿਸੇ ਔਰਤ ਨੂੰ ਬੁਲਾਉਂਦੇ ਨਜ਼ਰ ਆਉਂਦੇ ਨੇ ਤੇ ਇਹ ਵੀ ਕਹਿੰਦੇ ਨਜ਼ਰ ਆਉਂਦੇ ਨੇ ਕਿ ਇਹ ਇਹ ਵੀ ਸੁਣਾਈ ਦਿੰਦਾ ਹੈ ਕਿ ਇਕੱਲਿਆਂ ਆਉਣਾ ਹੈ, ਉਹ ਕੀ ਹੈ?
ਹਾਂਜੀ ਜੀ ਸਰ, ਗੱਲ ਇਦਾਂ ਨਹੀਂ ਸੀਗੀ। ਉਹ ਹੈਗੀ ਹੈ ਸਰ ਅੱਠ ਨੌਂ ਮਿੰਟ ਦੀ ਰਿਕਾਰਡਿੰਗ ਆ ਉਹ, ਜਿਹਨੂੰ ਇਹਨਾਂ ਨੇ ਕੱਟ ਕੱਟ ਐਡਿਟ ਕਰ ਕਰਕੇ ਮਤਲਬ ਛੋਟੀ ਜਿਹੀ ਇੱਕ ਬਣਾ ਦਿੱਤੀ ਆ। ਉਹਦੇ ਵਿੱਚ ਬਕਾਇਦਾ ਉਹ ਉਹਦੀ ਗੱਲ ਇਹ ਹੈ ਕਿ ਜਦੋਂ ਨਾ ਇਹ ਰਾਜੀਨਾਮੇ ਵਾਸਤੇ ਇਹ ਲੇਡੀ ਪੈਸੇ ਮੰਗਦੀ ਸੀ, ਜਿਹਦਾ ਨਾਂ ਚੁੰਨੀ ਦੇਵੀ ਆ, ਇਹ ਪੈਸੇ ਮੰਗਦੀ ਸੀਗੀ। ਇਹ ਕਹਿੰਦੀ ਸੀ ਕਿ ਮੈਂ ਪੈਸੇ ਲੈ ਕੇ ਜਾਂ ਪਲਾਟ ਲੈ ਕੇ, ਉਹ ਸਾਬਕਾ ਸਰਪੰਚ ਹੋਣਾ ਦੇ ਪਿੱਛੇ ਲੱਗ ਕੇ ਕਿ ਮਤਲਬ ਪੈਸੇ ਲੈ ਕੇ ਤੇ ਮੈਂ ਫੇਰ ਰਾਜੀਨਾਮਾ ਕਰਨਾ। ਉਦੋਂ ਇਹਨਾਂ ਦਾ ਘਰ ਵਾਲਾ ਸੀ ਨਾ ਜਿਹੜਾ ਸਰ, ਉਹ ਘੂਰਦਾ ਸੀ।
ਉਹ ਕਹਿੰਦਾ ਸੀਗਾ ਕਿ ਮੇਰੀ ਕੁੜੀ ਦਾ ਮਾਮਲਾ ਆ ਤੇ ਮੈਂ ਬਿਨਾਂ ਪੈਸੇ ਲਏ ਹੀ ਰਾਜੀਨਾਮਾ ਕਰਨਾ, ਜੇ ਕਰਨਾ ਵੀ ਆ, ਜੇ ਵਿਆਹ ਵੀ ਕਰਨਾ ਤਾਂ ਮੈਂ ਤਾਂ ਵੀ ਇਦਾਂ ਹੀ ਕਰਨਾ।
ਹੂੰ
ਬਟ ਇਹ ਚਾਹੁੰਦੀ ਸੀ ਕਿ ਇਹ ਇਕੱਲੀ ਵੀ ਮਿਲਦੀ ਸੀ ਡੈਡੀ ਨੂੰ, ਉੱਥੇ ਜਾ ਕੇ ਕਹਿੰਦੀ ਸੀ ਕਿ ਦੂਸਰਾ ਆਪਣਾ ਨਹੀਂ, ਅਸੀਂ ਪੈਸਿਆਂ ਨਾਲ ਕਰਨਾ। ਤੇ ਫਿਰ ਉਹ ਦੂਜੇ ਬੰਨੇ ਉਹਨਾਂ ਦਾ ਪ੍ਰੈਸ਼ਰ ਸੀਗਾ ਕਿ ਸਾਡੇ ਮੁੰਡੇ ਦੀ ਜ਼ਿੰਦਗੀ ਖਰਾਬ ਹੋ ਜਾਣੀ, ਅਸੀਂ ਦੋਨੇ ਜਣੇ ਆਪਸ ਵਿੱਚ ਸਮਝੌਤਾ ਕਰਦੇ ਹਾਂ ਕਿ ਤੁਸੀਂ ਅਹ, ਜਿਹੜਾ ਹੈਗਾ ਸਾਡਾ ਬਾਹਰੋਂ ਬਾਹਰ ਰਾਜੀਨਾਮਾ ਹੋਣ ਦਿਓ, ਅਸੀਂ ਕੋਈ ਗੱਲ ਨਹੀਂ, ਜੇ ਕਿਤੇ ਵੱਡੇ ਅਫਸਰਾਂ ਕੋਲ ਵੀ ਪੇਸ਼ ਹੋਣਾ ਪਿਆ ਅਸੀਂ ਪੇਸ਼ ਹੋ ਜਾਂਗੇ ਤੇ ਅਸੀਂ ਇੰਨੀ ਗੱਲ ਦੱਸ ਦਾਂਗੇ। ਆਹ ਗੱਲ ਸੀ ਸਰ ਟੋਟਲ, ਤਾਂ ਕਰਕੇ ਉਹਨਾਂ ਨੇ ਕਿਹਾ ਕਿ ਤੂੰ ਇਕੱਲੀ ਆ।
ਉਹਨਾਂ ਪਲਾਟ ਦਾ ਕੀ ਮਸਲਾ ਸੀ ਇਹਨਾਂ ਦਾ, ਪਲਾਟ ਦਾ ਜਿਹੜਾ ਤਿੰਨ ਮਰਲੇ ਦਾ ਪਲਾਟ?
ਸਰ ਇਹ ਉਹਨਾਂ ਨੂੰ ਮੁੰਡੇ ਵਾਲਿਆਂ ਨੂੰ ਧਮਕਾਉਂਦੇ ਸੀਗੇ, ਇਹ ਮੁੰਡਿਆਂ ਨੂੰ ਧਮਕਾਉਂਦੇ ਸੀਗੇ ਕਿ ਮਤਲਬ ਤੁਸੀਂ ਸਾਨੂੰ ਪਲਾਟ ਦਿਓ ਤੇ ਨਾਲ ਪੰਜ ਲੱਖ ਰੁਪਇਆ ਕੈਸ਼ ਦਿਓ, ਅਸੀਂ ਫਿਰ ਬਾਹਰੋਂ ਬਾਹਰ ਅਹ, ਮਤਲਬ ਪਰਚਾ ਨਹੀਂ ਕਰਾਂਗੇ ਤੁਹਾਡੇ ਤੇ, ਬਾਹਰੋਂ ਬਾਹਰ ਤੁਹਾਡੇ ਨਾਲ ਨਿਬੇੜ ਲਾਂਗੇ। ਸਰ ਆਹ ਗੱਲ ਸੀ।
ਮੁੰਡੇ ਦਾ ਕੀ ਰੋਲ ਨਿਕਲਿਆ ਬਾਅਦ 'ਚ? ਮੁੰਡੇ ਨੇ ਕੀ ਬਾਅਦ 'ਚ ਕੋਈ ਕੀਤੀ ਕੋਈ ਕਾਰਵਾਈ?
ਸਰ ਮੁੰਡੇ ਦੇ ਤੇ ਪਰਚਾ ਹੋ ਗਿਆ ਸਰ, ਮੁੰਡਾ ਜੇਲ੍ਹ 'ਚ ਆ ਜੀ।
ਹੂੰ
ਮੁੰਡੇ ਤੇ ਪਰਚਾ ਹੋ ਗਿਆ, ਮੁੰਡਾ ਜੇਲ੍ਹ 'ਚ ਆ। ਈਵਨ ਸਰ ਜਿਹੜੀ ਕੁੜੀ ਦਾ ਜਿਹਦੇ ਕਰਕੇ ਪਰਚਾ ਹੋਇਆ ਨਾ ਸਰ, ਉਹ ਉਸ ਦਿਨ ਜਿਸ ਦਿਨ ਉਹਨਾਂ ਨੂੰ ਅਹ, ਮਾਨਯੋਗ ਜੱਜ ਸਾਹਿਬ ਦੇ ਸਾਹਮਣੇ ਪੇਸ਼ ਕੀਤਾ ਗਿਆ ਨਾ ਸਰ, ਉਸ ਕੁੜੀ ਦੇ ਕੋਲੋਂ ਆਪਣੇ ਫਾਦਰ ਦਾ ਨਾਮ ਵੀ ਨਹੀਂ ਲਿਆ ਜਾ ਰਿਹਾ ਸੀ।
ਹੂੰ
ਤੇ ਸੈਕਿੰਡ ਟਾਈਮ ਲਈ ਜਦੋਂ ਇਹਨਾਂ ਨੇ ਉਹਨੂੰ ਪੇਸ਼ ਕੀਤਾ ਹੈ ਸਰ, ਉਹਨਾਂ ਨੇ ਸਾਰਾ ਕੁਝ ਹੀ ਜਿੱਦਾਂ ਇਹਨਾਂ ਨੇ ਪੜ੍ਹਾ ਲਿਖਾ ਕੇ ਜਿੱਦਾਂ ਦੱਸਿਆ ਹੋਊਗਾ, ਉਹ ਸਾਰਾ ਕੁਝ ਹੀ ਮੇਰੇ ਫਾਦਰ ਦੇ ਖਿਲਾਫ ਬੋਲ ਦਿੱਤਾ।
ਹੂੰ ਹੂੰ।
ਉਹਨੂੰ ਨਾਮ ਹੀ ਨਹੀਂ ਲੈਣਾ ਆਉਂਦਾ ਵੀ ਐਸ ਐਸ ਐਚ ਓ ਕੇ
ਉਹਨੂੰ ਆਪਣੇ ਡੈਡੀ ਦਾ ਨਾਮ ਨਹੀਂ ਲੈਣਾ ਆ ਰਿਹਾ ਸੀ ਜਿਹਨੂੰ ਕੱਲ ਤੱਕ, ਉਹ ਮੇਰੇ ਫਾਦਰ ਦੇ ਸਾਹਮਣੇ ਮਤਲਬ ਉਹਨਾਂ ਦੇ ਬਰਖਲਾਫ ਸਾਰਾ ਕੁਝ ਬੋਲ ਕੇ ਆ ਗਏ ਉੱਥੇ।
ਉਹਨੂੰ ਚੁੰਨੀ ਦੇਵੀ ਨੂੰ ਵੀ ਨਾਂ ਨਹੀਂ ਲੈਣਾ ਆਉਂਦਾ ਵੀ ਇਹ ਕਿਹੜਾ ਐਸ ਐਚ ਓ।
ਜਿਹੜੀ ਤੁਸੀਂ ਵੀਡੀਓ ਦੀ ਗੱਲ ਕੀਤੀ ਆ, ਅੱਠ ਮਿੰਟ ਦੀ ਵੀਡੀਓ ਹਨਾ, ਤੇ ਅਸ਼ਿਓਰ ਰਿਕਾਰਡਿੰਗ ਜਿਹੜੀ ਹਨਾ, ਰਿਕਾਰਡਿੰਗ ਦੀ ਗੱਲ ਕਰ ਰਹੇ ਤੁਸੀਂ।
ਜੀ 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 ਨਹੀਂ ਵੀਡੀਓ ਨਹੀਂ ਸਰ, ਉਹ ਰਿਕਾਰਡਿੰਗ ਹੀ ਹੈ। ਹਾਂਜੀ ਹਾਂਜੀ, ਸਾਨੂੰ ਪਤਾ ਲੱਗਾ ਸੀ ਸਰ ਕਿ ਉਹ ਪੂਰੀ ਇੰਨੀ ਰਿਕਾਰਡਿੰਗ ਆ।
ਹਾਂ, ਅੱਛਾ, ਤੇ ਉਹ ਸ਼ੋਰ ਹੈ ਤੁਹਾਨੂੰ, ਕਲੀਅਰ ਹੈ ਇਸ ਚੀਜ਼ ਦਾ ਕਿ ਬਾਕੀ ਉਹ 'ਚ ਕਟਿੰਗ ਹੋਈ ਹੈ?
ਹਾਂਜੀ ਸਰ, ਅਸੀਂ ਤਾਂ ਰਿਕੁਐਸਟ ਹੀ ਇਹ ਕਰਦੇ ਆ ਕਿ ਜੇ ਤੁਹਾਨੂੰ ਲੱਗਦਾ ਹੈ ਕਿ ਉਹ ਗਲਤ ਆ, ਮਤਲਬ ਅਹ, ਮੈਂ ਆਪਣੇ ਤੌਰ ਤੇ ਕਹਿਣਾ ਤੁਸੀਂ ਉਹਦੀ ਫੋਰੈਂਸਿਕ ਕਰਾ ਲਓ।
ਹੂੰ ਜੇ ਹਾਂ, ਕੋਈ ਵੀ ਵੀਡੀਓ ਜਦੋਂ ਕੱਟੀ ਜਾਂਦੀ ਨਾ, ਸਭ ਤੋਂ ਵੱਡਾ ਕ੍ਰਾਈਮ ਉਹ ਹੁੰਦਾ ਕੋਰਟ ਦੇ ਵਿੱਚ, ਤੇ ਉਹ ਸਾਬਤ ਕਰ ਲੋਗੇ ਤੁਸੀਂ?
ਜੀ ਜੀ ਸਰ, ਬਿਲਕੁਲ ਬਿਲਕੁਲ ਸਰ, ਬਿਲਕੁਲ ਸਰ। ਅਸੀਂ ਤਾਂ ਆਪਣੇ ਵੱਲੋਂ ਇਹੀ ਰਿਕੁਐਸਟ ਕਰਦੇ ਹਾਂ। ਦੇਖੋ ਸਰ, ਅਸੀਂ ਵੀ ਨਾਰਮਲ, ਹੁਣ ਮੇਰੇ ਫਾਦਰ ਸਾਹਿਬ ਨੇ, ਉਹ ਸੀਗੇ ਆਪਣੇ ਕੀ ਕਹਿੰਦੇ ਨੂੰ ਸਾਡੇ ਘਰ ਦੇ ਵਿੱਚੋਂ ਕਿ ਜਿਹੜੇ ਅ, ਪ੍ਰਸ਼ਾਸਨ ਦੇ ਵਿੱਚ ਸੀਗੇ।
ਹੂੰ ਹੂੰ
ਹੋਰ ਬਾਕੀ ਸਰ ਸਾਡੇ ਸਾਡੇ ਤਾਂ ਨਾਰਮਲ ਬਿਜ਼ਨਸ ਹੈ ਛੋਟੇ ਛੋਟੇ ਸਰ, ਜੇ ਉਹਨਾਂ ਦੀ ਨਹੀਂ ਸੁਣ ਰਹੇ ਸਰ, ਸਾਡੀ ਕਿੱਥੋਂ ਸੁਣਨੀ?
ਨਹੀਂ, ਉਹ ਸਾਈਬਰ ਕ੍ਰਾਈਮ ਵਾਲੇ ਉਹਨਾਂ ਨੇ ਉਹਨਾਂ ਨੇ ਸਰਚ ਕਰ ਲੈਣਾ, ਸਾਰਾ ਪਤਾ ਲੱਗ ਜਾਣਾ ਉਹਨਾਂ ਨੂੰ।
ਅਸੀਂ ਸਰ ਰਿਕੁਐਸਟ ਹੀ ਇਹ ਗੱਲ ਕਰ ਰਹੇ ਹਾਂ,
ਜੇ ਉਹ ਕਲੀਅਰ ਹੋ ਜਾਂਦੀ ਫਿਰ ਤਾਂ ਮੇਰੇ ਖਿਆਲ 'ਚ ਉਹ ਅ,
ਸਾਰਾ ਕੁਝ ਸੌਰਟ ਆਊਟ ਹੋ ਜਾਣਾ ਸਰ। ਹਾਂਜੀ
ਇੰਨਾ ਕੁ ਬੁਲਾ
ਕਰੋੜ ਮੰਗਿਆ ਵੀ
ਔਰ ਜਿਹੜੀ ਇੱਕ
ਇੱਕ ਮਿੰਟ।
ਤੇ ਸੀਗੇ ਮੇਰੇ ਫਾ ਹਾਂਜੀ, ਉਹ ਨਾਰਮਲ ਮੇਰੇ ਫਾਦਰ ਉਸ ਦਿਨ ਰੈਸਟ ਸੀ ਜਿੱਦਣ ਇਹ ਬਾਰ-ਬਾਰ ਬਾਰ-ਬਾਰ ਫੋਨ ਕਰ ਰਹੇ ਸੀਗੇ ਉਹਨਾਂ ਨੂੰ।
ਉਹ ਆਪਣੀ ਪੋਤੀ ਨਾਲ ਗੱਲਾਂ ਕਰਦੇ ਸੀਗੇ।
ਇੱਕ ਮਿੰਟ, ਇੱਕ ਮਿੰਟ ਕੱਟ ਲਵਾਂ ਯਾਰ, ਯਾਰ ਤੁਸੀਂ ਵਿੱਚ ਮੈਂ ਗੱਲ ਕਰੂੰਗਾ
ਸੋਸ਼ਲ ਮੀਡੀਆ ਤੇ ਹੈਗੀ ਆ ਜਿਹਦੇ ਵਿੱਚ ਉਹ ਬਨਿਆਨ ਦੇ ਵਿੱਚ ਨਜ਼ਰ ਆਉਂਦੇ ਨੇ, ਫਿਰ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੀ। ਸਰ ਉਹ ਇੱਦਾਂ ਹੈ ਜੀ, ਜਿਸ ਦਿਨ ਇਹ ਦੂਸਰੇ ਕੇਸ ਦੀ ਗੱਲ ਆ, ਜਿਹੜੇ ਇੱਕ ਨਾਲ ਹੋਰ ਦੋ ਤਿੰਨ ਕੁੜੀਆਂ ਪੇਸ਼ ਹੋਈਆਂ ਨਾ ਸਰ, ਉਹਦੇ ਵਿੱਚ ਇਹ ਗੱਲ ਇਸ ਤਰ੍ਹਾਂ ਹੈ ਕਿ ਮੇਰੇ ਫਾਦਰ ਸੀਗੇ ਉਸ ਦਿਨ ਰੈਸਟ ਤੇ, ਉਹਨਾਂ ਨੇ ਬਕਾਇਦਾ ਨਾਲ ਉਹਨਾਂ ਦੇ ਪੰਚ, ਪਿੰਡ ਦੇ ਪੰਚ ਤੇ ਸਰਪੰਚ ਵਗੈਰਾ ਵੀ ਨਾਲ ਸੀਗੇ, ਉਹ ਕੁੜੀਆਂ ਇਕੱਲੀਆਂ ਨਹੀਂ ਸੀਗੀਆਂ ਜਿਸ ਦਿਨ ਦੀ ਇਹ ਗੱਲ ਹੈ ਜੀ।
ਹਾਂਜੀ।
ਤੇ ਮੇਰੇ ਉਹਨਾਂ ਨੇ ਮੇਰੇ ਫਾਦਰ ਨੂੰ ਫੋਨ ਕੀਤਾ, ਉਹ ਕਹਿੰਦੇ ਕਿ ਅਸੀਂ ਮਤਲਬ ਤੁਹਾਨੂੰ ਉਹਨਾਂ ਦਾ ਕੋਈ ਅ, ਥਾਣੇ ਵਿੱਚ ਕੇਸ ਸੀਗਾ, ਉਸ ਰਿਗਾਰਡਿੰਗ ਉਹਨਾਂ ਨੇ ਫੋਨ ਕੀਤਾ ਕਿ ਅਸੀਂ ਤੁਹਾਨੂੰ ਪਰਸਨਲੀ ਮਿਲਣਾ ਹੈ। ਤੇ ਮੇਰੇ ਫਾਦਰ ਨੇ ਅੱਗੋਂ ਕਿਹਾ ਕਿ ਅੱਜ ਮੈਂ ਰੈਸਟ ਤੇ ਹਾਂ, ਕਿ ਮਤਲਬ ਮੈਂ ਅੱਜ ਉੱਥੇ ਆ ਨਹੀਂ ਸਕਦਾ, ਤੁਸੀਂ ਡਿਊਟੀ ਅਫਸਰ ਲੱਗੇ ਹੋਏ ਨੇ ਉਹਨਾਂ ਨੂੰ ਮਿਲ ਲਓ। ਉਹਨਾਂ ਨੇ ਕਿਹਾ ਨਹੀਂ ਸਰ, ਮਤਲਬ ਅਸੀਂ ਤੁਹਾਡੇ ਨਾਲ ਹੀ ਮਿਲਣਾ, ਜਿਹੜੇ ਪੰਚ ਸਾਹਿਬ ਨੇ ਉਹਨਾਂ ਨੇ ਵੀ ਕਿਹਾ ਕਿ ਨਹੀਂ ਅਸੀਂ ਤੁਹਾਡੇ ਨਾਲ ਹੀ ਮਿਲਣਾ ਹੈ, ਤੁਸੀਂ ਇੱਕ ਵਾਰੀ ਸਾਡੇ ਨਾਲ ਮਿਲੋ ਪਰਸਨਲੀ। ਮੇਰੇ ਫਾਦਰ ਨੇ ਕਿਹਾ ਕਿ ਮੈਂ ਥਾਣੇ 'ਚ ਨਹੀਂ ਹਾਂ, ਮੈਂ ਇੱਥੇ ਰੂਮ ਲਿਆ ਹੋਇਆ, ਮੈਂ ਉੱਥੇ ਹਾਂ।
ਉਹ ਕਹਿੰਦੇ ਕਿ ਅਸੀਂ ਦੋ ਮਿੰਟ ਥੱਲੇ ਭਾਵੇਂ ਖੜ ਕੇ ਰੂਮ ਦੇ ਹੀ ਗੱਲ ਕਰ ਲਾਂਗੇ, ਤੁਸੀਂ ਇੱਕ ਵਾਰੀ ਸਾਨੂੰ ਬੁਲਾ ਲਓ ਉੱਥੇ ਹੀ। ਉਹ ਨਾਰਮਲ ਮੈਂ ਮੰਨਦਾ ਇਹ ਇਸ ਗੱਲ ਉੱਤੇ ਉਹ ਕੁਝ ਨਹੀਂ ਹੈਗਾ ਕਿ ਮੇਰੇ ਫਾਦਰ ਵੀ ਕਹਿੰਦੇ ਕਿ ਹਾਂ ਉਹ ਕੁੜੀ ਹੀ ਹੋਊਗੀ ਵਿੱਚ, ਕਿਉਂਕਿ ਜੇ ਉਹ ਵੀਡੀਓ ਇਦਾਂ ਨਾ ਉਹ ਕੁੜੀ ਹੀ ਹੋਊਗੀ। ਪਰ ਉਹ ਸਰ ਗੱਲ ਉਹ ਇਦਾਂ ਨਹੀਂ ਹੈ, ਉਹ ਧੱਕੇ ਨਾਲ ਬਣਾਈ ਹੋਈ ਗੱਲ। ਤੁਸੀਂ ਇਹ ਦੇਖੋ ਕਿ ਉਹਦੇ ਵਿੱਚ ਉਹ ਫਾਦਰ ਸਿਰਫ ਇੱਕ ਰਸਤਾ ਦਿਖਾ ਰਹੇ, ਉਹ ਕਹਿੰਦੇ ਅਸੀਂ ਇੱਥੇ ਖੜੇ ਹਾਂ, ਉਹ ਕਹਿੰਦੇ ਵੀਡੀਓ ਕਾਲ ਕਰ ਲਓ, ਮੈਂ ਤੁਹਾਨੂੰ ਦੱਸਦਾ ਰਸਤਾ ਕਿੱਥੇ ਕਰਕੇ ਹੈ। ਉਹਨਾਂ ਨੇ ਫੋਨ ਤੇ ਸਮਝਾਇਆ, ਉਹਨਾਂ ਨੂੰ ਸਮਝ ਨਹੀਂ ਲੱਗੀ। ਉਹਨਾਂ ਨੇ ਇਹੀ ਗੱਲ ਦੱਸੀ ਕਿ ਇੱਧਰੋਂ ਟਰਨ ਹੋ ਜਾਓ, ਬਸ ਇੰਨੀ ਕੀ ਹੀ ਸਰ ਗੱਲ, ਉਹ ਇੰਨੀ ਕੀ ਰਿਕਾਰਡਿੰਗ ਆ। ਪਰ ਉਹ ਹੁਣ ਉਹਦੇ ਨੂੰ ਵੀ ਐਡਿਟ ਕਰਕੇ ਉਹਦੇ ਨਾਲ ਇੱਕ ਰਿਕਾਰਡਿੰਗ ਜੋੜ ਕੇ ਉਹ ਕਿਸ ਹਿਸਾਬ ਨਾਲ ਪੇਸ਼ ਕੀਤਾ ਗਿਆ। ਅੱਛਾ, ਤੁਸੀਂ ਇਹ ਵੀ ਗੱਲ ਕਹਿੰਦੇ ਪਏ ਨੇ ਸਰ ਕਿ ਉਹ ਰੂਮ ਦੇ ਵਿੱਚ ਆਏ ਨੇ ਜਾਂ ਕੁਝ ਵੀ ਹੈ, ਸਰ ਨੀਚੇ ਸ਼ਾਪ ਆ ਜਿੱਥੇ ਮੇਰੇ ਫਾਦਰ ਨੇ ਰੂਮ ਲਿਆ ਸੀ ਨਾ, ਉਹਦੇ ਵੀ ਨੀਚੇ ਸ਼ਾਪ ਆ, ਉੱਥੇ ਵੀ ਸੀਸੀਟੀਵੀ ਕੈਮਰਾ ਲੱਗਾ। ਜੇ ਉਹਦੀ ਵੀ ਫੁਟੇਜ ਚਾਹੀਦੀ ਹੋਊਗੀ ਸਰ ਤੁਸੀਂ ਉਹ ਵੀ ਦੱਸੋ, ਕੋਈ ਗੱਲ ਨਹੀਂ, ਆਪਾਂ ਉਹਦੀ ਉਹਨਾਂ ਨੂੰ ਵੀ ਅਪਰੋਚ ਕਰ ਲਾਂਗੇ, ਹਾਂ ਤੁਸੀਂ ਫੁਟੇਜ ਦੇ ਦਿਓ ਸਾਨੂੰ।
ਔਰ ਫਿਰ ਜੇ ਇਹ ਜਿਹੜੇ ਇਲਜ਼ਾਮ ਨੇ ਫਿਰ ਇਹਨਾਂ ਦੇ ਬਾਰੇ ਤੁਸੀਂ ਕੀ ਕਹਿਣਾ?
ਜੀ
ਇਹ ਫਿਰ ਅ, ਜਿਹੜੇ ਇਲਜ਼ਾਮ ਲੱਗੇ ਨੇ ਉਹਨਾਂ ਦੇ ਵਿੱਚ ਕੁਝ ਨਾ ਕੁਝ ਤਾਂ ਸੱਚਾਈ ਹੋਈ ਹੋਊਗੀ।
ਜੀ ਸਰ, ਮੈਂ ਤੁਹਾਨੂੰ ਪਹਿਲਾਂ ਵੀ ਇਹੀ ਗੱਲ ਕੀਤੀ, ਇੱਥੋਂ ਜਿਹੜੇ ਕੀਮਤੀ ਭਗਤ ਨੇ ਉੱਥੋਂ ਜਰਨੈਲ ਜੀ, ਰਾਮ ਜੀ, ਕਰਨੈਲ ਜੀ ਜਾਂ ਸਾਬਕਾ ਸਰਪੰਚ ਜਿਹੜੇ ਆਪਣੇ ਹੰਸਰਾਜ ਜੀ, ਰਾਜਹੰਸ ਜੀ, ਉਹਨਾਂ ਦਾ ਨਾਮ ਰਾਜਹੰਸ ਸੀ, ਹਾਂਜੀ, ਉਹਨਾਂ ਨੇ ਆਪਣੇ ਪਹਿਲਾਂ ਵੀ ਉਹਨਾਂ ਨਾਲ ਕੋਈ ਰੰਜਿਸ਼ਾਂ ਸੀਗੀਆਂ। ਉਹ ਕਿੱਦਾਂ ਸੀਗੀਆਂ ਸਰ? ਆਪਣੇ ਤੁਸੀਂ ਸੁਣਿਆ ਹੋਣਾ ਫਿਲੌਰ ਦੇ ਵਿੱਚ ਮਈਆ ਜੀ ਦਰਬਾਰ ਦਾ ਬਹੁਤ ਵੱਡਾ ਮੇਲਾ ਹੁੰਦਾ ਹੈ, ਠੀਕ ਹੈ ਜੀ।
ਹਾਂ, ਉਹ ਮੇਲਾ ਲੱਗਦਾ ਉਹ।
ਉਸ ਟਾਈਮ ਦੇ ਉੱਤੇ ਉੱਥੇ ਆਪਣਾ ਮੇਲਾ ਬਹੁਤ ਵਧੀਆ ਤਰੀਕੇ ਨਾਲ ਚੱਲਣ ਡਿਆ ਸੀਗਾ ਤੇ ਇਹ ਉੱਥੇ ਆਪਣਾ ਇੱਕ ਪਾਰਟੀ ਦਾ ਮੁੱਦਾ ਲੈ ਕੇ ਆਏ। ਮੇਰੇ ਫਾਦਰ ਨੇ ਇਹਨਾਂ ਕੋਲ ਉੱਥੇ ਚੱਲਦੇ ਮੇਲੇ 'ਚੋਂ ਮਾਈਕ ਲੈ ਲਿਆ ਸੀਗਾ, ਮਾਈਕ ਲੈ ਲਿਆ ਸਰ, ਤੇ ਉਹਦੇ ਵਿੱਚ ਉਹਨਾਂ ਨੇ ਮਤਲਬ ਉਸੇ ਚੀਜ਼ ਦੀ ਹੀ ਰੰਜਿਸ਼ ਕੱਢੀ। ਮੇਰੇ ਫਾਦਰ ਨੇ ਅਪੀਲ ਕੀਤੀ ਉਸ ਚੀਜ਼ ਦੀ ਕਿ ਇੱਥੇ ਕੋਈ ਵੀ ਪਾਰਟੀ ਵਾਲਾ ਮੁੱਦਾ ਕੋਈ ਨਾ ਬਣਾਇਆ ਜਾਵੇ, ਕਿ ਮਤਲਬ ਇਹ ਮੇਲਾ ਹੋ ਰਿਹਾ ਬੜੇ ਤਰੀਕੇ ਨਾਲ ਤੇ ਚੱਲਦਾ ਰਹੇ। ਈਵਨ ਇਹਨਾਂ ਨੇ ਚਲੋ ਉਸ ਚੀਜ਼ ਦਾ ਬਹੁਤ ਮੁੱਦਾ ਬਣਾਇਆ। ਮੇਰੇ ਫਾਦਰ ਨੇ ਦੁਬਾਰਾ ਫਿਰ ਉੱਥੇ ਆਉਣ ਉੱਥੇ ਹੀ ਜਾ ਕੇ ਮਾਫੀ ਮੰਗ ਲਈ ਕਿ ਹਾਂਜੀ ਕਿ ਮੈਂ ਆਹ ਸੋਚਿਆ ਸੀਗਾ ਕਿ ਇੱਥੇ ਕੋਈ ਰਾਜਨੀਤਿਕ ਮੁੱਦੇ ਦਾ ਮੁੱਦਾ ਨਾ ਬਣ ਜਾਵੇ, ਮੈਂ ਤਾਂ ਕਰਕੇ ਇਹਨਾਂ ਨੂੰ ਮਨਾ ਕੀਤਾ ਸੀ। ਇਹਨਾਂ ਨੇ ਉਸ ਚੀਜ਼ ਦੀ ਰੰਜਿਸ਼ ਕੱਢੀ ਹੈ ਸਰ। ਇਹਨਾਂ ਨੇ ਉਸੇ ਦਿਨ ਤੋਂ ਟਰੈਪ ਲਾਉਣਾ ਸ਼ੁਰੂ ਕੀਤਾ ਸਰ। ਤੁਸੀਂ ਮੰਨੋਗੇ ਸਰ, ਜਦੋਂ ਮੈਨੂੰ ਇੰਨੀ ਗੱਲ ਦਾ ਪਤਾ ਲੱਗਾ ਕਿ ਇਹਨਾਂ ਨੇ ਬਕਾਇਦਾ ਦਾ ਪਰਚਾ ਕਟਵਾ ਰਹੇ ਜਾਂ ਕਿੱਦਾਂ, ਮੈਂ ਸਰ ਮਾਰਨਿੰਗ ਇਕੱਲਾ ਹੀ ਇਹਨਾਂ ਦੇ ਘਰੇ ਗਿਆ ਜਰਨੈਲ ਜੀ ਉਹਨਾਂ ਦੇ। ਇਹਨਾਂ ਦੇ ਮੈਂ ਘਰੇ ਜਾ ਕੇ ਰਿਕੁਐਸਟ ਕੀਤੀ ਹੈ ਕਿ ਤੁਹਾਨੂੰ ਮੇਰੇ ਫਾਦਰ ਦਾ ਪਤਾ ਹੈ ਕਿ ਤੁਸੀਂ ਇਹ ਗਲਤ ਐਲੀਗੇਸ਼ਨ, ਇਹ ਮੈਨੂਪਲੇਟ ਜਿਹੀਆਂ ਹੋ ਕੇ ਚੀਜ਼ਾਂ ਸਾਹਮਣੇ ਆ ਰਹੀਆਂ ਨੇ, ਕਿ ਤੁਸੀਂ ਨਾ ਕਰਵਾਓ। ਮੈਨੂੰ ਬਕਾਇਦਾ ਇਹਨਾਂ ਕਿਹਾ, ਕਹਿੰਦੇ ਕਾਕਾ ਤੇਰੇ ਪਿਓ ਨੇ ਮੇਰੇ ਕੋਲ ਭਰੀ ਸਭਾ ਦੇ ਵਿੱਚ ਉੱਥੇ ਮਾਈਕ ਖੋਇਆ ਸੀ, ਉਹਨੂੰ ਸੋਚਣਾ ਚਾਹੀਦਾ ਸੀ ਉਹ ਪੰਗਾ ਕਿਹਨਾਂ ਲੈਣ ਡਿਆ। ਫਿਰ ਬਕਾਇਦਾ ਇਹਨਾਂ ਨੇ ਮੈਨੂੰ ਇੰਨੀ ਗੱਲ, ਮੈਂ ਇਹਨਾਂ ਕੋਲ ਰਿਕੁਐਸਟ ਕੀਤੀ, ਮੈਂ ਕਿਹਾ ਸਰ ਇਮੇਜ ਖਰਾਬ ਹੋਣ ਡਈ ਉਹਨਾਂ ਦੀ, ਤੁਸੀਂ ਨਾ ਕਰੋ। ਇਹ ਕਹਿੰਦੇ ਮੈਂ ਆਪਣੀ ਟੀਮ ਨਾਲ ਗੱਲ ਕਰਦਾ। ਇਹਨਾਂ ਨੇ ਆਪਣੀ ਇਹਨਾਂ ਦੇ ਨਾਲ ਇੱਕ ਹੋਰ ਨੇ ਡਰੱਗ ਪੈਡਲਰ ਨੇ ਉਹ, ਉਹਨਾਂ ਦੇ ਉੱਤੇ ਸੱਤ ਤੋਂ ਅੱਠ ਪਰਚੇ ਚੱਲ ਰਹੇ ਨੇ ਉੱਥੇ ਹੀ ਥਾਣੇ 'ਚ, ਜਿਨ੍ਹਾਂ ਨੂੰ ਇਹ ਸਮਾਜ ਸੇਵੀ ਨਾਲ ਕਹਿ ਕੇ ਲੈ ਕੇ ਆ ਰਹੇ ਨੇ, ਜਿਨ੍ਹਾਂ ਦਾ ਬਕਾਇਦਾ ਸ਼ਹਿਜ਼ਾਦ ਭੱਟੀ ਵੀਡੀਓ ਉਹਦੇ ਵਿੱਚ ਰਿਕਾਰਡਿੰਗ ਦੇ ਵਿੱਚ ਨਾਮ ਵੀ ਲੈ ਰਿਹਾ ਆ।
ਉਹਨਾਂ ਨੂੰ ਨਾਲ ਲੈ ਕੇ ਤੁਰਦੇ ਨੇ ਇਹ, ਤੇ ਇਹ ਆਪਣੇ ਉਹਨਾਂ ਨੂੰ ਨਾਲ ਲੈ ਕੇ ਆਏ। ਉਹ ਮੈਨੂੰ ਕਹਿੰਦੇ ਕਿ ਉਹਨਾਂ ਨੇ ਪਿੰਡ ਸੱਟੇ ਕਿਹਾ, ਕਹਿੰਦੇ ਆਪਣੇ ਫਾਦਰ ਨੂੰ ਬੁਲਾ। ਮੈਂ ਕਿਹਾ ਮੈਂ ਬੁਲਾ ਲੈਂਦਾ ਤੇ ਤੁਹਾਡੇ ਘਰੇ ਬੁਲਾਉਣਾ। ਕਹਿੰਦੇ ਨਹੀਂ, ਸਾਡੇ ਘਰੇ ਨਹੀਂ ਬੁਲਾਉਣਾ, ਆਪਾਂ ਕਿਤੇ ਉਹਦੇ ਪਰੇ ਜਗ੍ਹਾ ਰੱਖਦੇ ਹਾਂ। ਸਰ ਇਹ ਸਾਨੂੰ ਹੁਣ ਆਪਣੇ ਪਿੰਡ ਤੋਂ ਚਾਰ ਪੰਜ ਕਿਲੋਮੀਟਰ ਦੂਰ ਲੈ ਗਏ। ਉੱਥੇ ਕਾਂਗੜਾਈਆਂ ਪਿੰਡ ਹੈ ਜੀ, ਉਹਦੇ ਥੱਲੇ ਅੰਡਰਬ੍ਰਿਜ ਬਣਿਆ ਹੋਇਆ। ਉੱਥੇ ਜਾ ਕੇ ਸਾਡੇ ਵੀ ਫੋਨ ਸਾਈਡ ਤੇ ਰੱਖ ਦਿੱਤੇ, ਆਪਣੇ ਵੀ ਸਾਈਡ ਤੇ ਰੱਖ ਦਿੱਤੇ। ਉੱਥੇ ਮੇਰੇ ਫਾਦਰ ਨੂੰ ਇਹਨਾਂ ਨੇ ਸਿੱਧਾ ਸਿੱਧਾ ਕਿਹਾ, ਕਹਿੰਦੇ ਤੂੰ ਐਸਐਚਓ ਲੱਗਾ ਰਿਹਾ ਆ, ਬਹੁਤ ਕਮਾਈਆਂ ਕੀਤੀਆਂ ਹੋਣੀਆਂ, ਇੱਕ ਕਰੋੜ ਦੇ ਦੇ, ਆ ਭਈਆ ਕਿ ਭਈਏ ਰਾਣੀ ਇਹ ਕਿੱਥੇ ਗੈਪ ਹੋਣੇ ਤੈਨੂੰ ਪਤਾ ਵੀ ਨਹੀਂ ਲੱਗਣਾ। ਇਹਨਾਂ ਨੇ ਸਾਫ਼ ਮੇਰੇ ਫਾਦਰ ਨੂੰ ਕਿਹਾ ਇੱਕ ਕਰੋੜ ਦੇ ਦੇ, ਇਹ ਕੁਛ ਨਹੀਂ ਦਿਖੂਗਾ ਸਾਹਮਣੇ। ਮੇਰੇ ਫਾਦਰ ਨੇ ਉਸ ਟਾਈਮ ਤੇ ਵੀ ਹੱਥ ਜੋੜੇ। ਉਹਨਾਂ ਨੇ ਕਿਹਾ ਕਿ ਮੇਰੀ ਇੰਨੀ ਗੁੰਜਾਇਸ਼ ਨਹੀਂ, ਨਾ ਮੈਂ ਭਾਈ ਇਹ ਕੋਈ ਰਿਸ਼ਵਤ ਇੰਨੀ ਲਈ ਹੈ ਕਿ ਇਹ ਮਤਲਬ ਮੈਨੂੰ ਕੋਈ ਕਹਿ ਦੇਵੇ ਕਿ ਆਪਣੇ ਪੈਸੇ ਲਏ ਆ ਤੇ ਮੈਂ ਤੁਹਾਨੂੰ ਇੰਨੇ ਪੈਸੇ ਦੇ ਦੇਵਾਂ। ਉਹਨਾਂ ਨੇ, ਮੈਂ ਤੇ ਮੇਰੇ ਬ੍ਰਦਰ ਖੜੇ ਸੀ ਉੱਥੇ, ਅਸੀਂ ਬਕਾਇਦਾ ਉਹ ਮੇਰੇ ਕੋਲ ਆਏ, ਸਾਡੇ ਅੱਖਾਂ ਭਰ ਕੇ ਆਏ, ਕਹਿੰਦੇ ਕਹਿੰਦੇ ਯਾਰ ਇੰਨੇ ਪੈਸੇ ਕਹਿਣ ਡਿਆ ਆਪਾਂ ਕਿੱਥੋਂ ਦੇਣੇ।
ਹੂੰ
ਮੈਂ ਮੇਰੇ ਬ੍ਰਦਰ ਨੇ ਹੱਥ ਜੋੜੇ ਨਾ ਅੱਗੇ ਕਿ ਤੁਸੀਂ ਇਹ ਨਾ ਕਰੋ, ਸਾਡੇ ਕੋਲ ਇੰਨੇ ਪੈਸੇ ਹੈ ਨਹੀਂ, ਤੁਸੀਂ ਸਾਡੇ ਘਰ ਬਾਰ ਦੇਖੋ ਜਾ ਕੇ, ਕੱਲੀ ਕੱਲੀ ਚੀਜ਼ ਸਰ ਲੋਨ ਦੇ ਉੱਤੇ ਆ, ਈ ਐਮ ਆਈ ਜਾਂਦੀ ਸਾਡੇ ਅਕਾਊਂਟਸ 'ਚੋਂ ਜਾਂਦੀਆਂ ਨੇ। ਮੈਂ ਇਹਨਾਂ ਕੋਲ ਬਕਾਇਦਾ ਰਿਕੁਐਸਟ ਕੀਤੀ, ਕਹਿੰਦੇ ਸੱਤਰ ਪਝੱਤਰ, ਫਿਰ ਹਾਰ ਕੇ ਇਹ ਪੰਜਾਹ ਤੇ ਮੰਨੇ, ਕਹਿੰਦੇ ਜੀ ਅਸੀਂ ਪੰਜਾਹ ਲੱਖ ਦੇ ਦਿਓ ਤੇ ਫੇਰ ਹੀ ਹੋਣਾ, ਨਹੀਂ ਤਾਂ ਨਹੀਂ ਹੋਣਾ। ਬਕਾਇਦਾ ਫਿਰ ਉੱਥੋਂ ਸਾਡੇ ਕੋਲ ਜਦੋਂ ਅਸੀਂ ਉੱਥੋਂ ਨਿਕਲ ਆਏ, ਹੱਥ ਡੈਡੀ ਨੇ ਵੀ ਕਹਿ ਤਾ, ਕਹਿੰਦੇ ਅਸੀਂ ਨਹੀਂ ਦੇ ਸਕਦੇ ਤੁਸੀਂ, ਫਿਰ ਕਹਿੰਦੇ ਘਰ-ਬਾਰ ਵੇਚ ਦਿਓ ਸਾਨੂੰ, ਕਹਿੰਦੇ ਤੁਸੀਂ ਘਰ-ਬਾਰ ਵੇਚ ਦਿਓ, ਫਿਰ ਘਰ ਤੇ ਇੰਨੇ ਦਾ ਹੋਣਾ ਹੀ ਆ, ਤੇ ਫਿਰ ਤੇ ਤੁਸੀਂ ਪੈਸੇ ਦੇ ਹੀ ਦੋਗੇ।
ਹੂੰ
ਇੱਦਾਂ ਸਾਨੂੰ ਆਹ ਗੱਲ ਕਹੀ ਸਰ। ਫਿਰ ਉਸ ਤੋਂ ਬਾਅਦ ਇਹ ਗੱਡੀ 'ਚ ਬੈਠੇ ਨੇ ਸਰ, ਇਹ ਉੱਥੋਂ ਨਿਕਲ ਗਏ।
ਹੂੰ
ਅਸੀਂ ਹੱਥ ਜੋੜਦੇ ਰਹਿ ਗਏ ਨਾ ਸਾਹਮਣੇ ਕਿ ਨਾ ਕਰੋ, ਇਹ ਚੱਲ ਗਏ ਉੱਥੋਂ। ਤੇ ਜਦੋਂ ਵਾਪਸ ਆਏ ਤੇ ਅਸੀਂ ਇਹਨਾਂ ਨੂੰ ਘਰੇ ਹਾਲੇ ਤੱਕ ਪਹੁੰਚੇ ਨਹੀਂ ਸਰ, ਫਿਰ ਮਗਰੋਂ ਸਾਡੇ ਤੇ ਪਰਚਾ ਹੋ ਗਿਆ ਸਰ। ਮਗਰੋਂ ਹੀ ਉਹਨਾਂ ਨੇ ਫੋਨ ਆਪਣਾ ਕਹਿੰਦੇ ਜੀ ਆਪਣੇ ਤੁਹਾਡੇ ਫਾਦਰ ਦਾ ਪਰਚਾ ਹੋ ਗਿਆ।
ਹੂੰ। ਜਿਹੜੀਆਂ ਤੁਸੀਂ ਜਿਹੜੇ ਤੁਹਾਨੂੰ ਥ੍ਰੈਟ ਕਾਲਾਂ ਤੁਹਾਨੂੰ ਆਈਆਂ ਵਾ, ਉਸ ਸੰਬੰਧੀ ਤੁਸੀਂ ਕੋਈ ਅਹ, ਦਰਖਾਸਤ ਦਿੱਤੀ, ਕੋਈ ਐਪਲੀਕੇਸ਼ਨ ਦਿੱਤੀ ਵੀ ਸਾਨੂੰ ਆਹ ਚੀਜ਼ ਸਾਡਾ ਉਹ ਵਾਪਰਨ ਡਈ ਸਾਨੂੰ?
ਹਾਂਜੀ ਸਰ। ਸਰ ਅਸੀਂ ਦਰਖਾਸਤ, ਅਸੀਂ ਧੱਕੇ ਖਾਣ ਨੇ ਸਰ ਹਰ ਇੱਕ ਜਗ੍ਹਾ 'ਤੇ, ਵੱਡੇ ਵੱਡੇ ਅਫਸਰਾਂ ਦੇ ਵਿੱਚ, ਵੱਡੇ ਵੱਡੇ ਮਤਲਬ ਹੁਣ ਮੈਂ ਕਹਿੰਦਾ, ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦਾ, ਜਿੱਥੇ ਵੀ ਅਸੀਂ ਜਾਣ ਡੇ ਹਾਂ ਉਹਨਾਂ ਨੇ ਸਾਨੂੰ ਸਾਫ਼ ਅੱਗੋਂ ਇਹਨੇ ਕੀਮਤੀ ਭਗਤ ਉਹ ਤੁਸੀਂ ਕਿੱਥੇ ਫਸ ਗਏ ਹੋ, ਉਹਨੇ ਬੰਦੇ ਨੇ ਤੁਹਾਡੀ ਪਿੱਠ ਵੀ ਨਹੀਂ ਲੱਗਣ ਦੇਣੀ, ਉਸ ਬੰਦੇ ਦੀ ਉਹ ਇੰਨਾ ਕੁ ਉਹਨਾਂ ਦੇ ਉੱਪਰ ਤੱਕ ਉਹਦੇ ਹਾਈ ਲੈਵਲ ਪਹੁੰਚ, ਉਹਨੇ ਤੁਹਾਡੀ ਪਿੱਠ ਵੀ ਨਹੀਂ ਲੱਗਣ, ਤੁਹਾਡੀ ਕਿਸੇ ਨੇ ਸੁਣਵਾਈ ਨਹੀਂ ਕਰਨੀ।
ਹੂੰ ਹੂੰ
ਉਹਨੇ ਸਾਫ਼ ਉਹ ਬੰਦਾ ਸਰ ਲਾਈਵ ਹੋ ਕੇ ਪ੍ਰੈਸ ਕਾਨਫਰੰਸਾਂ ਵਿੱਚ ਮੇਰੇ ਫਾਦਰ ਨੂੰ ਦੁਸ਼ਟ ਆਤਮਾ, ਕਦੀ ਕੁਛ ਕਦੀ ਕੁਛ, ਇੰਨੇ ਮੰਦੇ ਚੰਗੇ ਮੈਂ ਕਹਿੰਦਾ ਵਰਡ ਬੋਲਣ ਡਿਆ ਨਾ ਸਰ। ਉਹ ਉਹਦੀ ਆਪਣੀ ਇਮੇਜ ਵੀ ਦੇਖੋ, ਸ਼ਹਿਰ ਦਾ ਕੋਈ ਥਾਣਾ ਹੈ ਨਹੀਂ ਜਿੱਥੇ ਉਹਦੇ ਖਿਲਾਫ ਪਰਚਾ ਹੈ ਨਹੀਂ ਕੋਈ। ਸਰ ਆਪਣੇ ਕੀ ਕਹਿੰਦੇ ਨੂੰ ਇਹ ਜਿਹੜਾ ਸਮਾਜ ਸੇਵੀ ਬਣਨ ਡਿਆ, ਜਿਹੜਾ ਕਹਿਣ ਡਿਆ ਦੂਜੀ ਦੀ ਬੇਟੀ ਨੂੰ ਬੇਟੀ ਕਹਿਣ ਡਿਆ, ਸਰ ਇਹਦੇ ਆਪਣੀ ਨੂੰਹ ਨੇ ਇਹਦੇ ਖਿਲਾਫ ਐਨ ਆਰ ਆਈ ਥਾਣੇ ਦੇ ਵਿੱਚ ਪਰਚਾ ਦਿੱਤਾ ਹੋਇਆ ਕਿ ਮੇਰੇ ਨਾਲ ਇਹਨੇ ਗਲਤ ਛੇੜਖਾਨੀ ਕੀਤੀ ਹੈ।
ਹੂੰ
ਉੱਥੇ ਵੀ ਇਹਨੇ ਉਹਦੇ ਖਿਲਾਫ ਦਰਖਾਸਤ ਹੈ ਸਰ, ਇਹਦੇ ਤੇ ਪਤਾ ਨਹੀਂ ਕਿ ਕਤਲ ਕੇਸ ਦੇ ਵਿੱਚ ਇਹ ਬੋਲਣ ਡਿਆ ਸਰ। ਫਿਰ ਉਸ ਤੋਂ ਬਾਅਦ ਇਹ ਰੱਬ ਤੇਰਾ ਭਲਾ ਕਰੇ ਕਿੰਨੇ ਕਿੰਨੇ ਜਨਾਨੀ, ਇੱਕ ਗੜੀ ਦੇ ਵਿੱਚ ਜਨਾਨੀ, ਉਹਦੇ ਨਾਲ ਇਹਨੇ ਮਾਰ ਕੁਟਾਈ ਕੀਤੀ ਸਰ, ਇਹ ਸਿਰਫ ਇਸੇ ਚੀਜ਼ ਕਰਕੇ ਕਿ ਉਹਨੇ ਇਹਦੀ ਘਰ ਵਾਲੀ ਨੂੰ ਵੋਟਾਂ ਨਹੀਂ ਪਾਈਆਂ। ਉਹ ਵੀ ਸਰ ਪਰਚੇ ਬਕਾਇਦਾ ਅਹ, ਹੈਗੇ, ਸਾਰਾ ਕੁਝ ਹੈਗਾ ਉਹਦੇ ਆਪਣੇ ਕੋਲ ਐਵੀਡੈਂਸ ਹੈਗਾ ਇਸ ਚੀਜ਼ ਦਾ।
ਹੁਣ ਤੁਹਾਡੀ ਮੰਗ ਕੀ ਅਖੀਰ ਦੇ?
ਤੁਸੀਂ ਹੁਣ ਕੀ ਚਾਹੁੰਦੇ ਕੀ ਇਹਨਾਂ ਨੂੰ?
ਸਰ ਸਾਡੀ ਸਰ ਮੰਗ ਸਾਡੀ ਮੰਗ ਸਰ ਇਹੀ ਹੈ ਜੀ ਕਿ ਆਪਣਾ ਸਾਡੀ ਵੀ ਸੁਣਵਾਈ ਹੋ ਸਕੇ ਸਰ, ਸਾਡੀ ਕਿਸੇ ਬੰਨੇ ਕੋਈ ਸੁਣਵਾਈ ਨਹੀਂ ਹੋਣ ਡਈ ਮੇਰੇ।
ਠੀਕ।
ਚਾਹੀਦੀ ਸਾਡੇ ਬੱਚੇ।
ਹਾਂਜੀ।
ਹਾਂਜੀ, ਕੀ ਨਾਮ ਜੀ ਤੁਹਾਡਾ?
ਪਿੰਕੀ।
ਔਰ ਜਿਨ੍ਹਾਂ ਦੀ ਆਡੀਓ ਵਾਇਰਲ ਹੋ ਰਹੀ ਹੈ, ਇਹ ਕੀ ਲੱਗਦੇ ਨੇ ਤੁਹਾਡੇ?
ਪਾਪਾ ਲੱਗਦੇ ਸਾਡੇ, ਸਹੁਰਾ ਸਾਹਿਬ।
ਔਰ ਕੀ ਕਹਿਣਾ ਚਾਹੁੰਦੇ ਹੋ ਅੱਜ ਇਸ ਮਸਲੇ ਦੇ ਉੱਤੇ ਤੁਸੀਂ ਪ੍ਰੈਸ ਦੇ ਸਾਹਮਣੇ ਆਏ ਹੋ, ਕੀ ਪੱਖ ਰੱਖਣਾ ਚਾਹੁੰਦੇ ਹੋ?
ਅਸੀਂ ਇਹੀ ਪੱਖ ਰੱਖਣਾ ਚਾਹੁੰਦੇ ਹਾਂ ਕਿ ਜਿਹੜੀਆਂ ਸਾਨੂੰ ਆਹ ਕਾਲਾਂ ਆ ਰਹੀਆਂ ਆ, ਸਾਡੀ ਫੈਮਿਲੀ ਨੂੰ ਇੱਦਾਂ ਕਰ ਦਾਂਗੇ, ਉੱਦਾਂ ਕਰ ਦਾਂਗੇ, ਕਿ ਸਾਡੇ ਬੱਚੇ ਵੀ ਸਕੂਲ ਨਹੀਂ ਜਾ ਪਾ ਰਹੇ, ਸਾਡੀ ਬਹੁਤ ਬਦਨਾਮੀ ਹੋ ਰਹੀ ਆ। ਸਾਨੂੰ ਸੇਫਟੀ ਚਾਹੀਦੀ ਆ, ਇੱਕ ਸਾਡੀ ਸੁਣੀ ਜਾਵੇ, ਅਸੀਂ ਇਹ ਕਹਿ ਰਹੇ ਹਾਂ।
ਜੇਕਰ ਤੁਹਾਡਾ ਕੋਈ ਨੁਕਸਾਨ ਵਗੈਰਾ ਹੋ ਜਾਂਦਾ ਤਾਂ ਜ਼ਿੰਮੇਵਾਰ ਕੌਣ?
ਉਹ ਜ਼ਿੰਮੇਵਾਰ ਹੋਣਗੇ ਜਿਹੜੇ ਸਾਨੂੰ ਇਹ ਕਾਲਾਂ ਕਰਵਾ ਰਹੇ ਆ, ਜ਼ਿੰਮੇਵਾਰ ਇਹ ਹੋਣਗੇ।
ਜ਼ਿੰਮੇਵਾਰੀ
ਕੀਮਤੀ ਭਗਤ ਜੀ ਆ, ਜਰਨੈਲ ਜੀ, ਰਾਮ ਜੀ, ਕਰਨੈਲ ਜੀ, ਇਹ ਸਾਨੂੰ ਕਾਲਾਂ ਕਰਵਾ ਰਹੇ ਆ ਤੇ ਬਾਰ-ਬਾਰ ਕਾਲਾਂ ਆ ਰਹੀਆਂ ਆ।
ਜਿਨ੍ਹਾਂ ਦਾ ਨਾਂ ਲਿੱਤਾ ਵਾ।
ਜਦ ਪਰਚਾ ਦਰਜ ਹੋ ਚੁੱਕਾ ਹੈ, ਫਿਰ ਤੁਹਾਨੂੰ ਕਿਉਂ ਤੰਗ ਕਰ ਰਹੇ ਨੇ?
ਸਾਡੇ ਕੋਲ ਪੈਸੇ ਦੀ ਮੰਗ ਕਰ ਰਹੇ ਆ, ਕਦੀ ਕਰੋੜ ਰੁਪਇਆ ਮੰਗ ਰਹੇ ਆ, ਕਦੀ ਸੱਤਰ ਹਜ਼ਾਰ ਕਹਿ ਰਹੇ ਆ, ਸੱਤਰ ਲੱਖ ਕਹਿ ਰਹੇ ਆ, ਕਦੀ ਪੰਜਾਹ ਲੱਖ ਕਹਿੰਦੇ ਪਏ ਆ।
ਕੀ ਇਹਦਾ ਸਬੂਤ ਹੈਗਾ ਤੁਹਾਡੇ ਕੋਲ?
ਹਾਂਜੀ, ਸਬੂਤ ਇਹ ਆ ਕਿ ਕੋਈ ਆਈਡੀਓ ਨਹੀਂ ਹੈਗੀ ਕਿ ਜਾਂਦੇ ਜਿੱਥੇ ਮਿਲੇ ਆ ਉਹ ਵੀਡੀਓ ਹੈ ਜਿੱਥੇ ਕੀ ਗੱਲਬਾਤ ਹੋਈ ਆ, ਪਰ ਉੱਦਾਂ ਕੋਈ ਸਬੂਤ ਨਹੀਂ ਆ, ਕੋਈ ਆਈਡੀਓ ਨਹੀਂ ਉਹਨਾਂ।
ਬਕਾਇਦਾ ਡੰਪ ਚੁਕਾਓ
ਜਦੋਂ ਇਹ ਗੱਲ ਕਰਨ ਜਾਂਦੇ ਸੀਗੇ, ਉਹਨਾਂ ਨੇ ਆਪਣੇ ਫੋਨ ਸਾਈਡ ਤੇ ਰਖਵਾ ਦਿੰਦੇ ਸੀਗੇ ਕਿ ਕੋਈ ਇੱਦਾਂ ਦਾ ਸਾਡੇ ਕੋਲ ਪ੍ਰੂਫ ਨਹੀਂ ਆ, ਪਰ ਉਹ ਸਾਨੂੰ ਬਲੈਕਮੇਲ ਕਰ ਰਹੇ ਆ।
ਕਿਤੇ ਇਹ ਤਾਂ ਨਹੀਂ ਤੁਸੀਂ ਹੁਣ ਜਦੋਂ ਉਹਨਾਂ ਤੁਹਾਡੇ ਤੇ ਕੋਈ ਇਹੋ ਜਿਹਾ ਕੰਮ ਕੀਤਾ ਵੀ ਤੁਸੀਂ ਹੁਣ ਉਹਨਾਂ ਦਾ ਨਾਂ ਲੈ ਕੇ ਉਹਨਾਂ ਦੀ ਛਵੀ ਖਰਾਬ ਕਰ ਚਾਹੁੰਦੇ ਜਾਂ ਇਹੋ ਜਿਹੀ ਕੋਈ ਗੱਲ ਸਾਹਮਣੇ ਆਵੇ?
ਨਹੀਂ, ਸਾਡੇ ਕੋਲ ਜਿਹੜੀ ਉਹ ਆਈਡੀਓ ਆਈ ਆ, ਜਿਹੜੀ ਬਲੈਕਮੇਲਿੰਗ ਦੀ ਕਾਲ ਆਈ ਆ
ਐਵੀਡੈਂਸ ਹੈਗੇ ਬਕਾਇਦਾ।
ਹੂੰ
ਸਾਈਟ ਤੇ, ਉਹਨਾਂ ਨੇ ਸਾਨੂੰ ਪਿੱਛੇ ਹਟਣ ਲਈ ਕਿਹਾ ਆ, ਉਹ ਸਾਡੇ ਕੋਲ ਵੀਡੀਓ ਹੈ। ਉਹਨਾਂ ਨੇ ਕਿਹਾ ਹੈ ਕਿ ਤੁਹਾਡੇ ਪਰਿਵਾਰ ਨੂੰ ਨਹੀਂ ਛੱਡਣਾ, ਸਾਡੇ ਪਾਪਾ ਨੂੰ ਖੁਦ ਕਹਿ ਰਿਹਾ ਕਿ ਤੁਹਾਨੂੰ ਨਹੀਂ ਛੱਡਣਾ, ਕਿ
ਹਾਂ। ਹਮ।
ਉਹਨੂੰ ਬੱਚੇ ਪਿਆਰੇ ਨੇ।
ਸਾਨੂੰ ਨੰਬਰ ਸਾਰਾ ਕੁਛ ਉੱਤੇ ਆ ਰਿਹਾ ਵਾ, ਉਹ ਅਸੀਂ ਤੁਹਾਨੂੰ ਵੀਡੀਓ ਦੇ ਸਕਦੇ ਹਾਂ। ਤੇ ਇੱਕ ਸਾਡੇ ਬੱਚੇ ਸਕੂਲ ਨਹੀਂ ਜਾ ਪਾ ਰਹੇ, ਬਹੁਤ ਡਰੇ ਹੋਏ ਆ, ਡਰ ਦਾ
ਡਰ ਦਾ ਮਾਹੌਲ ਬਣਿਆ ਹੋਇਆ ਸਾਡੇ।
ਜਿਨ੍ਹਾਂ ਨੇ ਧਮਕੀ ਦਿੱਤੀ ਉਹ ਖੁੱਲ੍ਹੇਆਮ ਘੁੰਮ ਰਹੇ ਨੇ, ਉਹਨਾਂ ਨੂੰ ਕੋਈ ਡਰ ਨਹੀਂ ਤੇ ਸਾ- ਸਾਡੇ ਵੱਲੋਂ ਕੋਈ ਸੁਣਵਾਈ ਵੀ ਨਹੀਂ ਹੋ ਰਹੀ ਕਿ ਉਹਨਾਂ ਉੱਤੇ ਵੀ ਹੋਵੇ।
ਮਾਹੌਲ ਬਣਿਆ ਹੋਇਆ, ਘੁੰਮ ਰਹੇ ਆ ਤੇ
ਬਕਾਇਦਾ ਸਾਡੇ ਕੋਲ ਸਾਰੇ ਐਵੀਡੈਂਸ ਨੇ, ਸਾਡੇ ਵੱਲੋਂ ਕੋਈ ਸੁਣਵਾਈ ਨਹੀਂ ਹੋ ਰਹੀ ਜੀ।
ਠੀਕ ਹੈ।
ਹਾਂਜੀ, ਕੀ ਕਹਿਣਾ ਚਾਹੁੰਦੇ ਜੇ ਉਹ- ਉਹ- ਉਸ ਬਾਰੇ ਜਿਹੜੀ ਹਾਈ ਕੋਰਟ ਦੇ ਵਿੱਚ ਰਿਟ ਕੋਈ ਪਈ ਹੋਈ ਹੈ?
ਸਰ, ਉਹਨਾਂ ਨੇ ਹਾਈ ਕੋਰਟ ਦੇ ਵਿੱਚ ਜਿਹੜਾ ਇਹਨਾਂ ਦੀ ਤੁਹਾਨੂੰ ਦੱਸਿਆ ਸੀ ਡਰੱਗ ਪੈਡਲਰ ਨੇ ਜਿਹੜੇ ਰਾਮ ਜੀ, ਜਿਹੜੇ ਨਾਲ ਹੁਣ ਐਸਐਮ ਸਮਾਜ ਸੇਵੀ ਬਣ ਕੇ ਤੇ ਮੇਰੇ ਫਾਦਰ ਖਿਲਾਫ ਬੋਲ ਰਹੇ ਨੇ, ਉਹਨਾਂ ਨੇ ਬਕਾਇਦਾ ਹਾਈ ਕੋਰਟ ਦੇ ਵਿੱਚ ਉਹਨਾਂ ਦੀ ਰਿਟ ਸੀਗੀ ਕਿ ਉਹਨਾਂ ਦੇ ਪਿੰਡ ਵਿੱਚੋਂ ਚੌਂਕੀ ਚੱਕੀ ਜਾਵੇ, ਕਿਉਂਕਿ ਉੱਥੇ ਮੇਰੇ ਫਾਦਰ ਨੇ ਅਹ, ਪੂਰਾ ਮਤਲਬ ਜਿੱਦਾਂ ਆਪਣਾ ਉਹਨਾਂ ਦੇ ਨਾਲ ਜਿਹੜੇ ਏਐਸਆਈ ਸੀਗੇ, ਮੌਕੇ ਦੇ ਇੰਚਾਰਜ ਸੀਗੇ, ਉਹਨਾਂ ਨੂੰ ਮਾੜਾ ਜਿਹਾ ਵੀ ਕੁਝ ਕਹਿੰਦੇ ਸੀਗੇ ਕਿ ਇਸ ਪਿੰਡ ਦੇ ਵਿੱਚ ਆਪਾਂ ਚਿੱਟਾ ਜਾਂ ਕਿਸੇ ਵੀ ਮ- ਜਿੱਦਾਂ ਵਾ ਆਪਣੇ ਮਾਨਯੋਗ ਆਪਣੇ ਸੀਐਮ ਸਾਹਿਬ ਦੇ ਨਿਰਦੇਸ਼ ਸੀਗੇ ਕਿ ਚਿੱਟਾ ਨਹੀਂ ਵਿਕਣ ਦੇਣਾ ਜਾਂ ਕਿਸੇ ਨਸ਼ੇ ਦੇ ਵਿਰੁੱਧ ਵਾ ਨਾ, ਤੇ ਉਹ ਪੂਰਾ ਆਪਣੇ ਵਧੀਆ ਤਰੀਕੇ ਨਾਲ ਕੰਮ ਕਰਨ ਦੇ ਸੀਗੇ। ਇਹਨਾਂ ਨੇ ਚੌਂਕੀ ਚੁਕਵਾਉਣ ਦਾ ਕੀਤਾ ਆਰਡਰ ਕਿ ਮਤਲਬ ਸਾਰਾ ਅਸੀਂ ਪਿੰਡ 'ਚ ਚੌਂਕੀ ਨਹੀਂ ਰਹਿਣ ਦੇਣੀ। ਤੇ ਸਰ ਅਪਰੋਚ ਲਾ ਕੇ ਪਤਾ ਨਹੀਂ ਕਿਸ ਹਿਸਾਬ ਨਾਲ ਸਰਕਾਰ ਨੇ ਸੁਣੀ ਜਾਂ ਕਿਹਨੇ ਸੁਣੀ ਇਹਨਾਂ ਦੀ, ਪਿੰਡ 'ਚ ਚੌਂਕੀ ਚੁਕਵਾਉਣ ਦੇ ਇਹਨਾਂ ਨੇ ਸਰ ਆਰਡਰ ਮੰਗਵਾ ਲਏ। ਆ ਹੁਣ ਇਸ ਟਾਈਮ ਦੇ ਵਿੱਚ ਉੱਥੋਂ ਚੌਂਕੀ ਚੱਕੀ ਜਾਣ ਵਾਲੀ ਹੈ ਜੀ, ਉੱਥੇ ਉਹ ਆਰਡਰ ਆ ਗਏ ਨੇ ਤੇ ਬਕਾਇਦਾ ਇਹਨਾਂ ਨੇ ਫੋਨ ਕਰਕੇ ਸਾਨੂੰ ਵੀ ਅੱਗੋਂ ਇੰਨੀ ਗੱਲ ਦੱਸੀ ਕਿ ਹਾਂ ਚੁਕਵਾਤੀ ਚੌਂਕੀ।
ਇਹਨਾਂ ਗੱਲਾਂ ਨਾਲ ਹੁਣ ਤੁਹਾਡੇ ਘਰ ਦੇ ਵਿੱਚ ਜਿਹੜੇ ਪਰਿਵਾਰ ਪਰਿਵਾਰਕ ਮੈਂਬਰ ਉਹਤੇ ਕੀ ਅਸਰ ਪਿਆ?
ਸਰ, ਘਰ ਦੇ ਵਿੱਚ ਤੁਸੀਂ ਆਪ ਸੋ ਦੇਖੋ, ਅਸੀਂ ਫੈਮਿਲੀ ਵਾਲੇ ਹਾਂ ਸਰ, ਨਾਰਮਲ ਹੈ, ਛੋਟੇ ਛੋਟੇ ਬੱਚੇ ਆ ਸਾਡੇ ਘਰ 'ਚ ਵੀ ਸਰ।
ਬੱਚਿਆਂ ਦੀ ਵੀ ਪੜ੍ਹਾਈ ਖਰਾਬ ਹੋ ਰਹੀ ਆ, ਦਹਿਸ਼ਤ ਬਹੁਤ ਆ, ਡਰ।
ਸਰ ਉਹਦੇ ਉੱਤੇ ਪੂਰੇ ਫੈਮਿਲੀ ਉੱਤੇ ਇੰਨਾ ਕੁ ਪ੍ਰੈਸ਼ਰ ਹੈ ਨਾ ਸਰ, ਅਸੀਂ ਬਾਹਰ ਨਹੀਂ ਨਿਕਲ ਪਾ ਰਹੇ ਸਿਰਫ ਡਰ ਦੇ ਮਾਰੇ। ਮੇਰੇ ਦਾਦੀ ਨੇ, ਮੇਰੇ ਆਪਣੇ ਮੰਮੀ ਨੇ, ਮੇਰੇ ਸਾਡੇ ਮੇਰੀ ਵਾਈਫ ਹੈ, ਮੇਰੀ ਭਾਬੀ ਹੈ, ਮੇਰੇ ਸਾਡੇ ਛੋਟੇ ਛੋਟੇ ਬੱਚੇ ਨੇ, ਭਰਾ ਹੈ। ਅਸੀਂ ਸੌ ਵਾਰੀ ਸੋਚਣ ਦੇ ਸਰ ਬਾਹਰ ਨਿਕਲ ਲੱਗੇ ਨਾ, ਸਾਨੂੰ ਫੈਮਿਲੀ ਕਹਿ ਰਹੀ ਕਿ ਤੁਸੀਂ ਬਾਹਰ ਜਾਓ। ਤੇ ਸਰ ਸਾਨੂੰ ਖਤਰਾ ਹੀ ਹੈ ਸਰ।
ਤੁਹਾਨੂੰ ਅਜੇ ਵੀ ਖਤਰਾ ਹੈ?
ਅਸੀਂ ਤਾਂ ਇਸੇ ਚੀਜ਼ ਦੀ ਬਾਰ-ਬਾਰ ਕਹਿ ਰਹੇ ਹਾਂ ਕਿ ਮਤਲਬ ਤੁਸੀਂ ਜੇ ਸਾਡੇ ਉੱਤੇ ਪਰਚਾ ਕੀਤਾ, ਮੇਰੇ ਫਾਦਰ ਦੀ ਗਲਤੀ ਕੱਢਣ ਡਏ ਹੋ, ਚਲੋ ਠੀਕ ਹੈ, ਚਲੋ ਮੰਨ ਗਿਆ ਮੈਂ ਤੁਹਾਡੀ ਉਹਨਾਂ ਦੀ, ਚਲੋ ਆਪਾਂ ਇੱਕ ਉਹਨਾਂ ਦੀ ਗੱਲ ਸੁਣ ਕੇ ਕਹਿ ਦਿੰਦੇ ਹਾਂ ਕਿ ਉਹਨਾਂ ਦੀ ਗਲਤੀ ਹੋ ਸਕਦੀ, ਪਰ ਤੁਸੀਂ ਇੱਕ ਵਾਰੀ ਅ, ਜਿਹੜੀ ਇਹਨਾਂ ਨੇ ਆਪਣੇ ਵੱਲੋਂ ਅ, ਆਪਣੀ ਉਹ ਪਾਕਿਸਤਾਨ ਏਜੰਸੀਆਂ ਨੂੰ ਅਪਰੋਚ ਲਾ ਕੇ ਤੇ ਸਾਨੂੰ ਧਮਕੀਆਂ ਦਵਾ ਰਹੇ ਨੇ, ਤੇ ਤੁਸੀਂ ਕਮ ਸੇ ਕਮ ਉਹਦੇ ਉੱਤੇ ਵੀ ਤੇ ਕਾਰਵਾਈ ਕਰੋ। ਤੇ ਸਾਡਾ ਵੀ ਤੇ ਦੇਖੋ ਪੱਖ, ਸਾਡੇ ਵੀ ਛੋਟੇ ਛੋਟੇ ਬੱਚੇ ਆ, ਅਸੀਂ ਘਰੋਂ ਬਾਹਰ ਨਹੀਂ, ਦਸ ਤੋਂ ਬਾਰਾਂ ਦਿਨ ਹੋ ਗਏ ਸਰ ਕਿ ਅਸੀਂ ਬੱਚੇ ਸਾਡੇ ਸਕੂਲ ਨਹੀਂ ਗਏ ਜੀ। ਠੀਕ।
ਮੇਰਾ ਨਾਮ ਸੰਦੀਪ ਪਾਵਾ ਜੀ, ਮੈਂ ਜਲੰਧਰ ਵੈਸਟ ਤੋਂ ਹਾਂ ਜੀ, ਭਾਰਗੋ ਕੈਂਪ ਤੋਂ ਜੀ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਮੁੱਦਾ ਚੱਲ ਰਿਹਾ ਭਾਈ ਹੁਣਾਂ ਦਾ, ਆਪਣੇ ਭੂਸ਼ਣ ਭਾਈ ਦਾ। ਇਹ ਜੋ ਵੀ ਹੋ ਰਿਹਾ, ਇੱਕ ਸਿਰਫ ਰਾਜਨੀਤਿਕ ਭੇਟ ਚੜ੍ਹ ਰਹੇ ਨੇ ਆਪਣੇ ਭੂਸ਼ਣ ਭਾਈ। ਕੁਛ ਦਿਨਾਂ ਪਹਿਲਾਂ ਹੀ ਸਾਡੇ ਕੀਮਤੀ ਭਗਤ ਜੀ ਦਾ ਭਤੀਜਾ, ਜੋ ਕਿ ਸੱਤ ਨੰਬਰ ਥਾਣੇ ਦੇ ਵਿੱਚ ਇੱਕ ਚੋਰੀ ਦੇ ਸਿਲਸਿਲੇ ਦੇ ਵਿੱਚ ਭੂਸ਼ਣ ਭਾਈ ਨੇ ਬੁਲਾਇਆ ਸੀ, ਜੋ ਕਿ ਪੁਲਿਸ ਨੂੰ ਪੁੱਛਗਿੱਛ ਕਰਨ ਨਹੀਂ ਦਿੱਤਾ ਗਿਆ। ਧੱਕੇ ਨਾਲ ਕੀਮਤੀ ਭਗਤ ਜੀ ਆਪਣੇ ਭਤੀਜੇ ਨੂੰ ਛੁਡਾ ਕੇ ਜਦ ਕਿ ਉੱਥੋਂ ਲੈ ਗਏ ਸੀ, ਤੇ ਇਹਨਾਂ ਨੇ ਉੱਥੇ ਭੂਸ਼ਣ ਭਾਈ ਨੂੰ ਕਿਹਾ ਸੀ ਕਿ ਮੈਂ ਤੇਰੀ ਬਦਲੀ ਦਸਾਂ ਮਿੰਟਾਂ ਹੀ ਕਰਾ ਦਾਂ, ਜੋ ਕਿ ਇਹ ਸਰਕਾਰ 'ਚ ਹੈਗੇ ਆਮ ਆਦਮੀ ਪਾਰਟੀ ਦੇ ਵਿੱਚ, ਇਹਨਾਂ ਨੇ ਉਹ ਕੰਮ ਕਰਤਾ। ਉਹੀ ਭਾਵਨਾ ਲੈ ਕੇ ਇਹ ਜਿਹੜੀ ਫਿਲੌਰ ਚਲੇ ਗਏ, ਜਿਹੜਾ ਕੋਈ ਹੈ ਬੇਬੁਨਿਆਦ ਗੱਲਾਂ ਹੈਗੀਆਂ। ਇੱਕ ਵੀਡੀਓ ਰਿਕਾਰਡਿੰਗ, ਉਹ ਤੁਹਾਨੂੰ ਪਤਾ ਅੱਜ ਕੱਲ੍ਹ ਐਡਿਟ ਹੋ ਜਾਂਦਾ ਸਾਰਾ ਕੁਝ, ਮਤਲਬ ਕੋਈ ਇਸ ਗੱਲ ਦੇ ਵਿੱਚ ਕੋਈ ਸੱਚਾਈ ਨਹੀਂ ਹੈਗੀ। ਚਲੋ ਬਾਕੀ ਪੁਲਿਸ ਇਨਕੁਆਇਰੀ ਕਰ ਰਹੀ ਹੈ। ਮੈਂ ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਵੀ ਇਹ ਗੱਲ ਦੀ ਜਿਹੜੀ ਪੂਰੀ ਤਰ੍ਹਾਂ ਜਾਂਚ ਕੀਤੀ ਜਾਏ। ਜਿੰਨੇ ਪੁਲਿਸ ਅਫਸਰ ਹੈਗੇ, ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਵੱਡੇ ਅਫਸਰਾਂ ਅੱਗੇ ਵੀ ਕੋਈ ਵੀ ਪੈ- ਪੈਰਵਾਈ ਕਰਨ ਤੋਂ ਪਹਿਲਾਂ ਉਸ ਗੱਲ ਦੀ ਚੰਗੀ ਤਰ੍ਹਾਂ ਨਿਚੋੜ ਕੱਢਿਆ ਜਾਏ। ਇਹ ਜਿੰਨੇ ਵੀ ਐਮਐਲਏ ਹੈਗੇ ਨੇ ਆਪ ਤੇ ਜਾਂ ਕਿਸੇ ਵੀ ਸਰਕਾਰ ਦੇ ਹੋਣ, ਸਭ ਨੂੰ ਪਤਾ ਹੈ ਵੀ ਪੁਲਿਸ ਇਹਨਾਂ ਦੇ ਦਬਾਅ ਥੱਲੇ ਹੁੰਦੀ ਹੈ। ਇਹ ਜਿਹੜਾ ਪਰਚਾ ਹੋਇਆ, ਇੱਕ ਦਬਾਅ ਥੱਲੇ ਹੋਇਆ ਵੇ, ਹੋਰ ਕੁਝ ਨਹੀਂ ਹੈਗਾ। ਬਾਕੀ ਜੋ ਸਰਕਾਰ ਕ- ਕਰਦੀ ਪਈ ਹੈ, ਸਭ ਨੂੰ ਪਤਾ ਵੇ। ਬਾਕੀ ਪੁਲਿਸ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਨਾਲ ਇਨਸਾਫ ਕੀਤਾ ਜਾਏ। ਇਹਨਾਂ ਦੇ ਜੋ ਥ੍ਰੈਟ ਆ ਬੱਚਿਆਂ ਨੂੰ ਆ ਰਹੀ, ਜੋ ਵੀ ਹੋ ਰਿਹਾ ਵੇ, ਉਹਦੀ ਹੱਥ ਜੋੜ ਕੇ ਬੇਨਤੀ ਹੈ ਜਲੰਧਰ ਪੁਲਿਸ ਕਮਿਸ਼ਨਰ ਮੈਡਮ ਅੱਗੇ ਵੀ ਇਹਨਾਂ ਦੀ ਸੁਰੱਖਿਆ ਵੀ ਕੋਈ ਦਿੱਤੀ ਜਾਏ ਤੇ ਬਣਦਾ ਇਨਸਾਫ ਦਿੱਤਾ ਜਾਏ ਜੀ।
ਓਕੇ।